ਪਹਿਲਾਂ ਤਾਂ ਸਾਨੂੰ ਸਮਝਣਾ ਚਾਹੀਦਾ ਕਿ ਸਾਡੇ ਪ੍ਰਧਾਨ ਮੰਤਰੀ ਮਨ ਦੀ ਬਾਤ ਕਰਦੇ, ਜਨ ਦੀ ਬਾਤ ਤਾਂ ਕਦੇ ਨਹੀਂ ਕਰਦੇ। ਸਭ ਤੋਂ ਮਾੜਾ ਪੱਖ ਇਹ ਆ ਕਿ ਸਮਝੌਤਾ ਜਿਹੜਾ ਪਬਲਿਕ ਨਹੀਂ ਕੀਤਾ ਜਾ ਰਿਹਾ। ਇਸ ਤਰ੍ਹਾਂ ਵਿੱਚ ਸਮਝੌਤੇ ਕਰਦੇ ਆ, ਗੱਲਬਾਤ ਹੋ ਚੁੱਕੀ ਆ। ਅਮਰੀਕਾ ਨੇ ਇਹ ਸ਼ਰਤ ਲਾਤੀ ਆ ਵੀ ਜਿਹੜਾ ਤੁਹਾਡਾ ਸਮਾਨ ਆਊਗਾ ਉਹ 'ਤੇ ਤਾਂ ਮੈਂ ਲਾਊਂਗਾ ਟੈਰਿਫ, ਘੱਟੋ ਘੱਟ 18% ਉੱਠ ਗਿਆ। ਤੇ ਸਾਡਾ ਜਿਹੜਾ ਉਹਨਾਂ ਦਾ ਅਮਰੀਕਾ ਦਾ ਮਾਲ ਆਉਣਾ, ਸਾਡੇ ਨੇ ਜ਼ੀਰੋ ਟੈਰਿਫ ਤੇ ਲੈਣਾ।
ਜ਼ੀਰੋ ਟੈਰਿਫ ਤੇ ਲੈਣਾ, ਸਾਡੀ ਮਜਬੂਰੀ ਹੋ ਗਈ।
ਮਜਬੂਰੀ ਕਾਹਦੀ, ਡਰ ਗਏ ਉਹਨਾਂ ਤੋਂ।
ਜਿਹੜਾ ਰਾਸ਼ਟਰਪਤੀ ਟਰੰਪ ਇਹ ਆਖਦਾ ਹੁੰਦਾ ਸੀ ਵੈਨਜ਼ੂਏਲਾ ਤੋਂ ਤੇਲ ਨਹੀਂ ਲੈਣਾ, ਉਹ ਹੁਣ ਸਾਨੂੰ ਡਿਕਟੇਟ ਕਰ ਰਿਹਾ ਤੁਸੀਂ ਵੈਨਜ਼ੂਏਲਾ ਤੋਂ ਤੇਲ ਲੈਣਾ। ਇਦਾਂ ਲੱਗਣ ਲੱਗ ਪਿਆ ਵੀ ਜਿਵੇਂ ਭਾਰਤ ਵੀ ਉਹਦੀ ਇੱਕ ਬਸਤੀ ਹੋਵੇ, ਵੀ ਜਿਵੇਂ ਅਸੀਂ ਉਹਦੀ ਬਸਤੀ ਆ ਤੇ ਉਹ ਸਾਨੂੰ ਡਿਕਟੇਸ਼ਨ ਦੇ ਰਿਹਾ।
ਇਹਨਾਂ ਨੇ ਕਹਿਤਾ ਜੇ ਕੋਈ ਵਿਦੇਸ਼ੀ ਕੰਪਨੀ ਵਿਦੇਸ਼ਾਂ 'ਚ ਸੀਡ ਤਿਆਰ ਕਰਦੀ ਆ, ਉਹਨੂੰ ਇੱਥੇ ਵੇਚਣ ਦੀ ਇਜਾਜ਼ਤ ਹੋਊਗੀ।
ਅੱਛਾ, ਉਹਨੂੰ ਪਰਮਿਸ਼ਨ ਦੇ ਚੁੱਕੇ ਆ।
ਪਰਮਿਸ਼ਨ ਦੇ ਦਿੱਤੀ ਉਹਨੂੰ।
ਠੀਕ ਹੈ।
ਇਸ ਬਿੱਲ ਦੇ ਵਿੱਚ ਜਿਹੜੀ ਸਭ ਤੋਂ ਖਤਰਨਾਕ ਆ ਕਿ ਅਮਰੀਕਾ ਦੀ ਕੰਪਨੀ ਮਨਸੈਂਟੋ, ਕਾਰਗਲ ਤੇ ਜਿਹੜੀ ਫੋਰਡ ਆ, ਉਹਨਾਂ ਦਾ ਬਜਟ ਸਾਡੀ ਭਾਰਤ ਸਰਕਾਰ ਦੇ ਬਜਟ ਤੋਂ ਕੱਲੀ ਕੱਲੀ ਦਾ ਵੱਧ ਆ।
ਉਸ ਵੇਲੇ ਲੋਕਾਂ ਦੇ ਅੰਦਰੋਂ ਇੱਕ ਸੁਭਾਵਿਕ ਆਵਾਜ਼ ਨਿਕਲਦੀ ਹੈ ਵੀ ਕਿਸਾਨ ਰੱਜਦੇ ਨਹੀਂ, ਕਿਸਾਨਾਂ ਨੂੰ ਪਤਾ ਨਹੀਂ ਕੀ ਚਾਹੀਦਾ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨਾਂ ਨੂੰ ਆਪਣੀ ਗੱਲ ਜਿਹੜੀ ਹੈ ਕਿੱਡੀ ਜ਼ਰੂਰੀ ਹੈ, ਕਿਉਂ ਐਜੀਟੇਸ਼ਨ ਕਰਨੀ ਪਈ ਹੈ? ਐਜੀਟੇਸ਼ਨ ਤੋਂ ਪਹਿਲਾਂ ਲੋਕ ਅਵੇਅਰ ਕਰਨੇ ਵੀ ਜ਼ਰੂਰੀ ਹੈ ਤੇ ਇਸ ਪੱਖ ਤੋਂ ਕਿਸਾਨ ਜਥੇਬੰਦੀਆਂ ਕੋਈ ਯਤਨ ਕਰ ਰਹੀਆਂ? ਨਮਸਕਾਰ, ਤੁਸੀਂ ਦੇਖ ਰਹੇ ਹੋ ਰੌਣਕ ਪੰਜਾਬ ਦੀ ਤੇ ਮੈਂ ਹਾਂ ਡਾਕਟਰ ਤੇਜਿੰਦਰ ਵਰਲੀ। ਪਿਛਲੇ ਦਿਨਾਂ 'ਚ ਇੱਕ ਖਬਰ ਵਾਇਰਲ ਹੋ ਰਹੀ ਹੈ ਕਿ ਭਾਰਤ ਸਰਕਾਰ ਦਾ ਅਮਰੀਕਾ ਦੀ ਸਰਕਾਰ ਨਾਲ ਇੱਕ ਸਮਝੌਤਾ ਹੋਣ ਜਾ ਰਿਹਾ। ਇਹਨਾਂ ਦਿਨਾਂ ਵਿੱਚ ਇਹ ਸਮਝੌਤਾ ਆਖਦੇ ਨੇ ਕਿ ਸਹੀਬੱਧ ਹੋ ਚੁੱਕਾ ਹੈ। ਮਾਰਚ ਦੇ ਅੱਧ ਤੱਕ ਇਹ ਸਮਝੌਤਾ ਵਿਧੀਵਤ ਤੌਰ ਤੇ ਲਾਗੂ ਹੋ ਜਾਣਾ ਹੈ। ਇਸ ਲਈ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਵਾਸ਼ਿੰਗਟਨ ਵਿੱਚ ਬੈਠੇ ਆਪਣੇ ਹਮ ਰੁਤਬਾ ਨਾਲ ਗੱਲਬਾਤ ਕਰ ਰਹੇ ਨੇ। ਪਿਊਸ਼ ਗੋਇਲ ਕਾਨੂੰਨ ਮੰਤਰੀ ਇਸ ਦਾ ਵਿਸਤਾਰ ਜਿਹੜਾ ਹੈ ਪਾਰਲੀਮੈਂਟ 'ਚ ਦੱਸ ਰਿਹਾ। ਇੱਕ ਬੰਨੇ ਸਰਕਾਰ ਇਹ ਸਾਰਾ ਕੁਝ ਕਰ ਰਹੀ ਹੈ, ਦੂਸਰੇ ਬੰਨੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੇ ਕੁਝ ਹੋਰ ਭਰਾਤਰੀ ਜਥੇਬੰਦੀਆਂ ਇਸ ਸਾਰੇ ਦਾ ਵਿਰੋਧ ਕਰ ਰਹੀਆਂ ਨੇ। ਇਸ ਸਾਰੇ ਦੀ ਡਾਇਲੈਕਟ ਨੂੰ ਸਮਝਣ ਲਈ ਅੱਜ ਸਾਡੇ ਨਾਲ ਵਿਸ਼ੇਸ਼ ਤੌਰ ਤੇ ਜਮਹੂਰੀ ਕਿਸਾਨ ਸਭਾ ਦੇ ਜਨਰਲ ਸਕੱਤਰ ਕੁਲਵੰਤ ਸਿੰਘ ਸੰਧੂ ਹੋਰੀ ਬੈਠੇ ਨੇ। ਸੰਧੂ ਸਾਹਿਬ, ਜੀ ਆਇਆਂ ਨੂੰ।
ਧੰਨਵਾਦ ਜੀ, ਰੌਣਕ ਪੰਜਾਬ ਦੀ ਟੀਵੀ ਦੇ ਡਾਕਟਰ ਬੈਲੀ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ ਜੀ।
ਕੁਲਵੰਤ ਸੰਧੂ ਜੀ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ। ਕੁਲਵੰਤ ਸੰਧੂ ਹੋਰੀ ਉਸ ਟੀਮ ਦੇ ਆਗੂ ਸਨ ਜਿਨੇ ਲਗਭਗ ਇੱਕ ਵਰ੍ਹਾ ਦਿੱਲੀ ਦੀਆਂ ਬਰੂਹਾਂ ਤੇ ਮੋਰਚਾ ਲਾਇਆ ਸੀ ਤੇ ਉਹ ਮੋਰਚਾ ਜੇਤੂ ਰੂਪ ਵਿੱਚ ਪੰਜਾਬ ਪਰਤਿਆ ਸੀ। ਕੁਲਵੰਤ ਸਿੰਘ ਸੰਧੂ ਹੋਰੀ ਇਹਦੇ ਨਾਲ ਨਾਲ ਦੇਸ਼ ਭਗਤ ਯਾਦਗਾਰ ਕਮੇਟੀ ਦੇ ਪ੍ਰਧਾਨ ਵੀ ਨੇ। ਸੋ ਸੰਧੂ ਸਾਹਿਬ, ਸਾਨੂੰ ਇਹ ਦੱਸੋ ਕਿ ਇੱਕ ਬੰਨੇ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਆਉਂਦੇ ਨੇ ਡੇਰਾ ਸੱਚਖੰਡ ਬੱਲਾਂ ਵਿੱਚ ਤੇ ਉਹ ਆਖਦੇ ਨੇ ਕਿ ਇੱਕ ਵਪਾਰ ਸਮਝੌਤਾ ਅਸੀਂ ਯੂਰਪ ਨਾਲ ਕਰ ਰਿਹਾ, ਇੱਕ ਵਪਾਰ ਸਮਝੌਤਾ ਅਸੀਂ ਅਮਰੀਕਾ ਨਾਲ ਕਰ ਰਿਹਾ ਤੇ ਦੁਆਬੇ ਦੇ ਲੋਕਾਂ ਨੂੰ ਬਹੁਤ ਮਾਲਾ ਮਾਲ ਹੋ ਜਾਣਾ। ਦੂਸਰੇ ਬੰਨੇ ਕਿਸਾਨ ਜਥੇਬੰਦੀਆਂ ਇੱਕ ਇਹਦੇ ਬਿਲਕੁਲ ਉਲਟ ਜਿਹੜਾ ਵਰਤਾਂਤ ਸਿਰਜ ਰਹੀਆਂ ਨੇ ਕਿ ਇਹਦੇ ਨਾਲ ਕਿਸਾਨ ਮਾਰੇ ਜਾਣੇ ਨੇ, ਲੋਕ ਮਾਰੇ ਜਾਣੇ ਨੇ। ਸੋ ਅਸੀਂ ਤੁਹਾਨੂੰ ਜਾਣਨਾ ਚਾਹੁੰਦੇ ਹਾਂ ਕਿ ਤੁਸੀਂ ਇਹਨੂੰ ਕਿਸ ਸੰਦਰਭ 'ਚ ਦੇਖਦੇ ਹੋ ਕਿ ਇਹ ਖਦਸ਼ੇ ਇੰਨੇ ਵੱਡੇ ਨੇ?
ਡਾਕਟਰ ਬੇਲੀ ਜੀ, ਪਹਿਲਾਂ ਤਾਂ ਸਾਨੂੰ ਸਮਝਣਾ ਚਾਹੀਦਾ ਕਿ ਸਾਡੇ ਪ੍ਰਧਾਨ ਮੰਤਰੀ ਮਨ ਦੀ ਬਾਤ ਕਰਦੇ, ਜਨ ਦੀ ਬਾਤ ਤਾਂ ਕਦੇ ਨਹੀਂ ਕਰਦੇ।
ਜੀ।
ਅੱਜ ਤੱਕ ਉਹਨੇ ਕਦੇ ਪ੍ਰੈਸ ਕਾਨਫਰੰਸ ਨਹੀਂ ਕੀਤੀ।
ਜੀ।
ਕਿੰਨਾ ਟਾਈਮ ਹੋ ਗਿਆ।
ਜੀ।
ਅਫਸੋਸ ਇਸ ਗੱਲ ਦਾ ਕਿ ਨੀਤੀ ਸਾਡੀ ਹੈ ਤੇ ਬਿਆਨ ਟਰੰਪ ਸਾਹਿਬ ਦਿੰਦੇ ਆ ਵੀ ਭਾਰਤ ਆਹ ਕਰੂਗਾ, ਭਾਰਤ ਆਹ ਕਰੂਗਾ, ਮੋਦੀ ਆਹ ਕਰੂਗਾ।
ਜੀ।
ਕਦੇ ਮੋਦੀ ਨਹੀਂ ਕਿਹਾ ਮੈਂ ਕਰੂੰਗਾ ਜਾਂ ਨਹੀਂ ਕਰੂੰਗਾ, ਕਦੇ ਰਿਵਰਟ ਨਹੀਂ ਕੀਤਾ ਉਹਨਾਂ ਨੇ।
ਜੀ। ਜੀ। ਜੀ।
ਸਭ ਤੋਂ ਮਾੜਾ ਪੱਖ ਇਹ ਆ ਕਿ ਸਮਝੌਤਾ ਜਿਹੜਾ ਪਬਲਿਕ ਨਹੀਂ ਕੀਤਾ ਜਾ ਰਿਹਾ।
ਜੀ।
ਕਿਸ਼ਤਾਂ ਵਿੱਚ ਸਮਝੌਤੇ ਕਰਦੇ ਆ, ਗੱਲਬਾਤ ਹੋ ਚੁੱਕੀ ਆ।
ਜੀ।
ਜਿਹੜਾ ਸਾਡੀਆਂ ਪ੍ਰੋਡਕਸ਼ਨ ਦੀ ਆਦਾਨ ਪ੍ਰਦਾਨ ਆ, ਅੱਜ ਰਾਤ ਤੋਂ ਸ਼ੁਰੂ ਹੋ ਜਾਣਾ 1 ਵਜੇ ਤੋਂ।
ਜੀ। ਜੀ।
ਪਰ ਪੇਸ਼ ਇਹ ਕੀਤਾ ਜਾ ਰਿਹਾ ਸਮਝੌਤੇ ਦੇ ਸਾਨੇ ਹਾਲੇ ਅਸੀਂ ਕਰਨੇ ਆ।
ਕਰਨੇ ਆ, ਬਿਲਕੁਲ।
ਜਦੋਂ ਆਦਾਨ ਪ੍ਰਦਾਨ ਅੱਜ ਰਾਤ ਨੂੰ 1 ਵਜੇ ਸ਼ੁਰੂ ਹੋ ਜਾਣਾ ਤੇ ਸਮਝੌਤੇ ਦੇ ਦਸਤਖਤ ਦੀ ਕੀ ਬਾਕੀ ਰਹਿ ਗਿਆ?
ਜੀ। ਜੀ।
ਮਾੜਾ ਪੱਖ ਇਹ ਹੈ ਜੀ ਵੀ ਜਿਹੜਾ ਸਾਡੇ ਯੂਰਪੀਅਨ ਮੁਲਕਾਂ ਨਾਲ ਸਮਝੌਤਾ ਕੀਤਾ, ਉਹਦੇ ਵਿੱਚ ਤਾਂ ਕੁਝ ਸੰਭਾਵਨਾਵਾਂ ਇੱਦਾਂ ਦੀਆਂ ਰੱਖੀਆਂ ਉਹਨਾਂ ਨੇ ਵੀ ਸਾਡਾ ਮਾਲ ਵੀ ਟੈਰਿਫ ਤੋਂ ਬਿਨਾਂ ਜਾਊਗਾ ਅਤੇ ਉਹਨਾਂ ਦਾ ਵੀ ਬਿਨਾਂ ਟੈਰਿਫ ਤੋਂ ਆਊਗਾ।
ਜੀ। ਜੀ।
ਪਰ ਯੂਰਪੀਅਨ ਕੰਟਰੀ ਦੇ ਵਿੱਚ ਸਿਰਫ 5% ਲੋਕ ਖੇਤੀਬਾੜੀ ਕਰਦੇ ਆ।
ਜੀ।
ਸਾਡੇ ਕੋਈ 46% ਕਹਿੰਦਾ, ਕੋਈ 50 ਕਹਿੰਦਾ, ਕੋਈ 58 ਕਹਿੰਦਾ, ਵੇਰੀ ਕਰਦਾ, ਪਰ ਲਗਭਗ 50% ਖੇਤੀਬਾੜੀ ਨਾਲ ਸੰਬੰਧਿਤ ਲੋਕ ਆ।
ਜੀ। ਹਾਂਜੀ।
ਬਹੁਤ ਵੱਡੀ ਆਬਾਦੀ ਆ ਜਿਹੜੀ ਖੇਤੀਬਾੜੀ 'ਤੇ ਡਿਪੈਂਡ ਕਰਦੀ ਆ।
ਜੀ। ਜੀ।
ਸਾਡਾ ਜਿਹੜਾ ਅਮਰੀਕਾ ਨਾਲ ਸਮਝੌਤਾ ਹੋ ਰਿਹਾ, ਉਹ ਅਜੀਬ ਗੱਲ ਆ ਕਿ ਇਹ ਤਾਂ ਕਹਿੰਦੇ ਅਸੀਂ ਸਮਝੌਤਾ ਕਰ ਰਹੇ ਹਾਂ, ਸਾਡਾ ਕੋਈ ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ, ਪਰ ਉਹਨੇ ਕੈਟੇਗਰੀਕਲੀ ਨਾਂ ਲਿਆ ਮੱਕੀ, ਸੋਇਆਬੀਨ, ਆਇਲ ਸੀਡ ਅਤੇ ਡੇਅਰੀ ਦੀਆਂ ਵਸਤਾਂ ਜਿਹੜੀਆਂ ਅਮਰੀਕਾ ਸਾਨੂੰ ਭੇਜੂਗਾ, ਕਿਉਂਕਿ ਉਹਨਾਂ ਕੋਲ ਦੁੱਧ ਬਹੁਤ ਜ਼ਿਆਦਾ ਆ, ਮੱਕੀ ਬਹੁਤ ਜ਼ਿਆਦਾ ਆ।
ਹਾਂਜੀ। ਜੀ। ਹਾਂਜੀ। ਹਾਂਜੀ। ਜੀ। ਜੀ। ਹਾਂਜੀ। ਜੀ।
ਅਤੇ ਸਾਡੇ ਲਗਭਗ ਜੇ ਖੇਤੀਬਾੜੀ ਨਾਲ 50% ਲੋਕ ਸੰਬੰਧਿਤ ਅਤੇ ਦੁੱਧ ਦੇ ਨਾਲ 70% ਲੋਕ ਸੰਬੰਧਿਤ ਆ, ਕਿਉਂਕਿ ਐਸਸੀ ਲੋਕ ਵੀ ਆ, ਹਿੰਦੂ ਕਮਿਊਨਿਟੀ 'ਚ ਵੀ ਆ ਜਿਹੜੇ ਘਰ ਜੋਗਾ ਦੁੱਧ ਪੈਦਾ ਕਰਦੇ ਆ।
ਹਾਂਜੀ। ਹਾਂਜੀ।
ਡੇਅਰੀ ਨਾਲ ਸੰਬੰਧਿਤ ਬਹੁਤ ਸਾਰੇ ਲੋਕ ਹੈਗੇ ਆ।
ਜੀ।
ਜਦੋਂ ਡੇਅਰੀ ਪ੍ਰੋਡਕਟ ਸਾਡੇ ਇੱਥੇ ਉਹ ਮੰਡੀ ਸਿੱਟਣਗੇ ਤੇ ਬਾਕੀ ਚੀਜ਼ਾਂ ਸਿੱਟਣਗੇ, ਜਿੱਥੇ ਅਮਰੀਕਾ ਵਾਲੇ 90% ਸਬਸਿਡੀ ਦਿੰਦੇ ਆ ਜੀ, 90% ਦੀ ਸਬਸਿਡੀ ਦਾ ਮੁਕਾਬਲਾ ਜਿਹੜੀ ਅਸੀਂ 3% ਸਬਸਿਡੀ ਦੇਣ ਵਾਲੇ ਆ ਉਹਦਾ ਕਿੱਦਾਂ ਕਰਾਂਗੇ?
ਜੀ। ਜੀ। ਕਿਵੇਂ ਕਰਾਂਗੇ?
ਦੂਜੀ ਗੱਲ, ਪਿਛਲਾ ਜਿਹੜਾ ਬਜਟ ਪੇਸ਼ ਹੋਇਆ ਹੁਣ ਰੀਸੈਂਟਲੀ, ਉਸ ਬਜਟ ਵਿੱਚ ਪਿਛਲੀ ਵਾਰੀ ਨਾਲੋਂ 1% ਲਗਭਗ ਬਜਟ ਘੱਟ ਰੱਖਿਆ।
ਜੀ। ਹਾਂਜੀ।
ਜਿਹੜੀ ਟੋਟਲ ਅਮਾਊਂਟ ਵਿੱਚ ਭਾਵੇਂ ਉਹ ਥੋੜ੍ਹਾ ਵੱਧ ਹੋਵੇ, ਪਰ ਟੋਟਲ ਜਿਹੜੀ ਉਹਨਾਂ ਦੀ ਪਰਸੈਂਟੇਜ ਆ, ਪਿਛਲੀ ਵਾਰੀ 3.38 ਸੀ, ਐਤਕੀ 3.28 ਆ ਪਰਸੈਂਟ ਦੇ ਹਿਸਾਬ ਨਾਲ।
ਹਾਂਜੀ। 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 ਜੀ।
ਇਹਦਾ ਮਤਲਬ ਟੋਟਲ ਬਜਟ ਵਿੱਚ ਖੇਤੀਬਾੜੀ ਨੂੰ ਅਣਗੌਲਿਆ ਕੀਤਾ ਗਿਆ।
ਜੀ।
ਜਿਹੜੀਆਂ ਯੂਰੀਏ ਤੇ ਪੈਸਟੀਸਾਈਡ 'ਤੇ ਸਬਸਿਡੀਆਂ ਘਟਾਤੀਆਂ ਪਿਛਲੀ ਵਾਰੀ ਨਾਲੋਂ।
ਜੀ।
ਨਾਲ ਅਮਰੀਕਾ ਨੇ ਇਹ ਸ਼ਰਤ ਲਾਤੀ ਆ ਵੀ ਜਿਹੜਾ ਤੁਹਾਡਾ ਸਮਾਨ ਆਊਗਾ ਉਹ 'ਤੇ ਤਾਂ ਮੈਂ ਲਾਊਂਗਾ ਟੈਰਿਫ,
ਜੀ।
ਘੱਟੋ ਘੱਟ 18% ਹੁਣ ਗਿਆ।
ਹਾਂਜੀ।
ਤੇ ਸਾਡਾ ਜਿਹੜਾ ਉਹਨਾਂ ਦਾ ਅਮਰੀਕਾ ਦਾ ਮਾਲ ਆਉਣਾ, ਸਾਡੇ ਨੇ ਜ਼ੀਰੋ ਟੈਰਿਫ 'ਤੇ ਲੈਣਾ, ਮੰਗਵਾਉਣਾ।
ਜ਼ੀਰੋ ਟੈਰਿਫ ਤੇ ਲੈਣਾ, ਸਾਡੀ ਮਜਬੂਰੀ ਹੋ ਗਈ।
ਮਜਬੂਰੀ ਕਾਹਦੀ, ਡਰ ਗਏ ਉਹਨਾਂ ਤੋਂ।
ਜੀ।
ਮਜਬੂਰੀ ਤਾਂ ਤਾਂ ਹੋਵੇ ਜੇ ਸਾਨੂੰ ਚਾਹੀਦਾ ਹੋਵੇ, ਉਹ ਸਾਨੂੰ ਚਾਹੀਦਾ ਨਹੀਂ।
ਹਾਂਜੀ। ਜੀ।
ਸਾਡੇ ਗਲੱਟ ਆਉਣਾ, ਸਾਡੀ ਪ੍ਰੋਡਕਸ਼ਨ 'ਤੇ ਉਹਦਾ ਅਸਰ ਪੈਣਾ, ਸਾਡੇ ਕਾਰੋਬਾਰ 'ਤੇ ਉਹਦਾ ਅਸਰ ਪੈਣਾ।
ਜੀ।
ਦੂਜਾ, ਉਹ ਸਾਨੂੰ ਡਿਕਟੇਟ ਇੰਨਾ ਕਰ ਰਿਹਾ ਵੀ ਤੇਲ ਤੁਸੀਂ ਕਿੱਥੋਂ ਖਰੀਦਣਾ, ਸਮਾਨ ਤੁਸੀਂ ਕਿੱਧਰੋਂ ਖਰੀਦਣਾ।
ਜੀ। ਹਾਂਜੀ। ਹਾਂਜੀ।
ਉਹਨੇ ਕਿਹਾ ਵੀ ਜੇ ਰੂਸ ਤੋਂ ਤੁਸੀਂ ਤੇਲ ਖਰੀਦੋਗੇ, ਮੈਂ 25% ਟੈਰਿਫ ਲਾਊਂਗਾ, ਤੇ ਜੇ ਤੁਸੀਂ ਨਾ ਹਟੇ ਤਾਂ 25 ਹੋਰ ਲਾਊਂਗਾ।
ਹਾਂਜੀ। ਜੀ। ਜੀ।
ਉਹ ਤੋਂ ਡਰਦੇ ਸਾਡੀ ਸਰਕਾਰ ਨੇ ਚੁੱਪ ਚਪੀਤੇ ਤੇਲ ਖਰੀਦਣਾ ਬਹੁਤ ਘਟਾਤਾ ਜਾਂ ਲਗਭਗ ਖਤਮ ਕਰਤਾ।
ਹਾਂਜੀ।
ਉਹਦੇ ਬਾਵਜੂਦ ਉਹਨੇ 18% ਫੇਰ ਲਾਤਾ।
ਜੀ।
It means ਇਹ ਆ ਵੀ ਮਰਜ਼ੀ ਟਰੰਪ ਦੀ ਆ, ਮੋਦੀ ਉਹਦੇ ਮੂਹਰੇ ਬੋਲਣ ਨੂੰ ਤਿਆਰ ਨਹੀਂ ਗਾ।
ਹਾਂਜੀ।
ਸਾਡੀਆਂ ਜਥੇਬੰਦੀਆਂ ਇਹਦਾ ਇਸ ਕਰਕੇ ਵਿਰੋਧ ਕਰਦੀਆਂ ਵੀ ਜਿਹਦੇ ਵਿੱਚ ਅਸੀਂ ਸੈਲਫ ਰਿਲਾਇੰਸ ਹੈਗੇ ਆ, ਸਾਡੇ ਕੋਲ ਹੈਗੀਆਂ ਚੀਜ਼ਾਂ, ਉਹ ਅਸੀਂ ਬਾਹਰੋਂ ਕਿਉਂ ਮੰਗਵਾਉਂਦੇ ਹਾਂ?
ਜੀ। ਜੀ। ਬਿਲਕੁਲ ਬਿਲਕੁਲ।
ਸਾਡੇ ਕੋਲ ਚੌਲ ਵਾਧੂ ਆ, ਸਾਡੇ ਕੋਲ ਕਣਕ ਵਾਧੂ ਆ, ਸਾਡੇ ਕੋਲ ਆਇਲ ਸੀਡ ਹੈਗੇ ਆ, ਮੱਕੀ ਸਾਡੇ ਕੋਲ ਵਾਧੂ ਆ, ਇੱਥੇ ਹੋਰ ਪੈਦਾ ਕੀਤੀ ਜਾ ਸਕਦੀ ਹੈ।
ਜੀ। ਜੀ। ਜੀ।
ਅਸੀਂ ਉਹਨਾਂ 'ਤੇ ਟੈਰਿਫ ਲਵਾ ਕੇ ਕਿਉਂ ਮੰਗਾਈਏ?
ਜੀ।
ਉਹ ਸਾਨੂੰ ਫੋਰਸ ਕਰਦਾ ਵੀ ਤੁਸੀਂ ਤੇਲ ਮੇਰੇ ਤੋਂ ਖਰੀਦੋ, ਤੁਸੀਂ ਰੂਸ ਤੋਂ ਤੇਲ ਨਹੀਂ ਖਰੀਦ ਸਕਦੇ, ਤੇਲ ਖਰੀਦੋ ਤੁਸੀਂ ਨਾ ਇਰਾਨ ਤੋਂ ਖਰੀਦ ਸਕਦੇ ਹੋ, ਤੁਸੀਂ ਵੈਨਜ਼ੂਏਲਾ ਤੋਂ ਲਓ।
ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਵੈਨਜ਼ੂਏਲਾ 'ਤੇ ਰਾਤੋਂ ਰਾਤ ਉਹਨੇ ਕਬਜ਼ਾ ਕਰ ਲਿਆ, ਉੱਥੋਂ ਦਾ ਉਹ ਰਾਸ਼ਟਰਪਤੀ ਬਣ ਗਿਆ।
ਜੀ।
ਉਹਨੇ ਨਾਲ ਇਹ ਕਹਿਤਾ ਗ੍ਰੀਨਲੈਂਡ ਦਾ ਵੀ ਰਾਸ਼ਟਰਪਤੀ ਮੈਂ ਬਣਨਾ।
ਹਾਂਜੀ।
ਤੀਜਾ ਉਹਨੇ ਕਹਿਤਾ ਵੀ ਕੈਨੇਡਾ ਮੇਰਾ 51ਵਾਂ ਸੂਬਾ ਆ, ਉਹ ਵੀ ਮੈਂ ਰਲਾ ਲੈਣਾ ਆਪਣੇ ਵਿੱਚ।
ਹਾਂਜੀ। ਜੀ।
ਇਹਦਾ ਮਤਲਬ ਅਮਰੀਕਾ ਪਸਾਰਵਾਦੀ ਨੀਤੀ ਇੰਨੀ ਤੇਜ਼ੀ ਨਾਲ ਵਧਾ ਰਿਹਾ ਵੀ ਆਪਣੇ ਪੈਸੇ ਦੇ ਜ਼ੋਰ ਨਾਲ, ਆਪਣੀ ਫੌਜ ਦੇ ਜ਼ੋਰ ਨਾਲ ਕੁਛ ਮੁਲਕਾਂ ਨੂੰ ਉੱਦਾਂ ਡਰਾ ਰਿਹਾ, ਕੁਛ ਲੋਕਾਂ ਨੂੰ ਟੈਰਿਫ ਦੇ ਨਾਂ 'ਤੇ ਡਰਾ ਕੇ ਆਪਣੇ ਅਧੀਨ ਕਰ ਰਿਹਾ।
ਜੀ। ਜੀ।
ਸਾਡੀ ਸਰਕਾਰ ਜਿਹੜੀ ਆ ਨਾਨ ਅਲਾਈਨਡ ਕੰਟਰੀ ਦੀ ਲੀਡਰ ਹੁੰਦੀ ਸੀ, ਉਹਨਾਂ ਨੇ ਇਹ ਜਿਹੜਾ ਸੀਗਾ ਵੀ ਕਿਸੇ ਪਾਸੇ ਗਰੁੱਪ 'ਚ ਨਹੀਂ ਜਾਣਾ, ਨਾਨ ਅਲਾਈਨਡ ਰਹਿਣਾ, ਉਹਦੀ ਬਜਾਏ ਅਮਰੀਕਾ ਦਾ ਸਟ੍ਰੈਟਜਿਕ ਅਲਾਈ ਬਣ ਗਿਆ।
ਜੀ। ਹਾਂਜੀ। ਇਹ ਤੁਹਾਡੀ ਬਿਲਕੁਲ ਗੱਲ ਸਹੀ ਹੈ ਵੀ ਉਹਨੇ ਰਾਤੋਂ ਰਾਤ ਵੈਨਜ਼ੂਏਲਾ ਤੇ ਹਮਲਾ ਕਰਕੇ ਉੱਥੋਂ ਦੇ ਰਾਸ਼ਟਰਪਤੀ ਮਾਦੁਰੋ ਨੂੰ ਗ੍ਰਿਫਤਾਰ ਕਰ ਲਿਆ, ਉਹਦੀ ਪਤਨੀ ਨੂੰ ਗ੍ਰਿਫਤਾਰ ਕਰਕੇ ਆਪਣੇ ਕਬਜ਼ੇ 'ਚ ਲੈ ਲਿਆ। ਜਿਹੜਾ ਰਾਸ਼ਟਰਪਤੀ ਟਰੰਪ ਇਹ ਆਖਦਾ ਹੁੰਦਾ ਸੀ ਵੈਨਜ਼ੂਏਲਾ ਤੋਂ ਤੇਲ ਨਹੀਂ ਲੈਣਾ, ਉਹ ਹੁਣ ਸਾਨੂੰ ਡਿਕਟੇਟ ਕਰ ਰਿਹਾ ਤੁਸੀਂ ਵੈਨਜ਼ੂਏਲਾ ਤੋਂ ਤੇਲ ਲੈਣਾ। ਇਦਾਂ ਲੱਗਣ ਲੱਗ ਪਿਆ ਵੀ ਜਿਵੇਂ ਭਾਰਤ ਵੀ ਉਹਦੀ ਇੱਕ ਬਸਤੀ ਹੋਵੇ, ਵੀ ਜਿਵੇਂ ਅਸੀਂ ਉਹਦੀ ਬਸਤੀ ਆ ਤੇ ਉਹ ਸਾਨੂੰ ਡਿਕਟੇਸ਼ਨ ਦੇ ਰਿਹਾ। ਇਸ ਸਥਿਤੀ ਦੇ ਵਿੱਚ ਕੁਝ ਲੋਕ ਇਹ ਸਮਝਦੇ ਨੇ ਵੀ ਜੇ ਦੁੱਧ ਆ ਜਾਣਾ, ਦੁੱਧ ਸਸਤਾ ਹੋ ਜਾਣਾ ਤਾਂ ਕੰਜ਼ਿਊਮਰ ਨੂੰ ਫਾਇਦਾ ਹੋ ਜਾਣਾ, ਕਣਕ ਆ ਗਈ ਕਣਕ ਸਸਤੀ ਹੋ ਜਾਣੀ ਹੈ, ਮੱਕੀ ਆ ਗਈ ਮੱਕੀ ਸਸਤੀ ਹੋ ਜਾਣੀ ਹੈ, ਦਾਲਾਂ ਆ ਗਈਆਂ ਦਾਲਾਂ ਸਸਤੀਆਂ ਹੋ ਜਾਣੀਆਂ। ਇਸ ਸੰਦਰਭ ਵਿੱਚ ਕਿਸਾਨ ਜਥੇਬੰਦੀਆਂ ਕੀ ਸੋਚਦੀਆਂ?
ਇਹ ਬੈਲੀ ਜੀ ਕਹਿਣ ਨੂੰ ਇੱਦਾਂ ਲੱਗਦਾ ਹੁੰਦਾ ਵੀ ਵੱਧ ਪੈਦਾਵਾਰ ਹੋ ਜਾਊਗੀ ਇਹ ਇਕਨੋਮਿਕਸ ਦਾ ਫਾਰਮੂਲਾ ਸਪਲਾਈ ਐਂਡ ਡਿਮਾਂਡ ਦਾ।
ਜੀ। ਜੀ।
ਜਿੱਥੇ ਇਜਾਰੇਦਾਰ ਬੈਠੇ ਹੋਣ, ਸਟਾਕਿਸਟ ਬੈਠੇ ਹੋਣ, ਉੱਥੇ ਡਿਮਾਂਡ ਸਪਲਾਈ ਦਾ ਫਾਰਮੂਲਾ ਲਾਗੂ ਨਹੀਂ ਹੁੰਦਾ।
ਜੀ, ਹਾਂਜੀ।
ਉਹ ਸਟਾਕ ਕਰ ਲੈਂਦੇ ਆ, ਮਾਲ ਆਪਣੀ ਮਰਜ਼ੀ ਨਾਲ ਵੇਚਦੇ ਆ।
ਜੀ।
ਉਹਨਾਂ ਕੋਲ ਸਟਾਕ ਦੀ ਕਪੈਸਿਟੀ ਆ।
ਜੀ।
ਜਿਹੜਾ ਪਹਿਲਾਂ ਹੁੰਦਾ ਸੀ ਵੀ ਚੱਕੀ ਵਾਲਾ 20 ਕੁਇੰਟਲ ਤੋਂ ਵੱਧ ਨਹੀਂ ਰੱਖ ਸਕਦਾ, ਉਹ 300 ਕੁਇੰਟਲ ਤੱਕ ਲੈ ਗਏ ਆ।
ਜੀ, ਜੀ।
ਸਟਾਕ ਤੁਸੀਂ ਹਜ਼ਾਰਾਂ ਕੁਇੰਟਲ ਕਰ ਸਕਦੇ ਆ।
ਜੀ।
ਤੁਹਾਨੂੰ ਮੰਡੀ ਜਾਣ ਦੀ ਲੋੜ ਨਹੀਂ ਤੇ ਮੰਡੀ ਤੋਂ ਬਾਹਰੋਂ ਖਰੀਦ ਸਕਦੇ ਆ।
ਜੀ।
ਬਿਹਾਰ ਨੇ ਮੰਡੀਆਂ ਤੋੜ ਹੀ ਦਿੱਤੀਆਂ।
ਹਾਂਜੀ।
ਜਿੱਥੇ ਝੋਨਾ ਸਾਡੇ 2300, 2400, 2500 ਨੂੰ ਵਿਕਦਾ, ਉੱਥੇ 1200 ਨੂੰ ਵਿਕਦਾ, 900 ਨੂੰ ਵਿਕਦਾ।
ਜੀ।
ਬਾਸਮਤੀ ਖਰੀਦਦਾ ਸਾਡੀ ਕੋਈ ਨਹੀਂ ਜੀ, ਐਕਸਪੋਰਟ ਕਰਨ ਨੂੰ ਇਹ ਰੁਕ ਗਏ ਆ, ਸਾਡੇ ਕੋਲ ਵਾਧੂ ਆ ਬਾਸਮਤੀ।
ਜੀ। ਹਾਂਜੀ।
ਸੋ ਕਹਿਣ ਤੋਂ ਭਾਵ ਤੁਹਾਡੇ ਵਾਲਾ ਫਾਰਮੂਲਾ ਵੀ ਬਾਹਰੋਂ ਮਾਲ ਆਉਣਾ ਸਸਤਾ ਹੋ ਜਾਊਗਾ, ਇਹ ਕਦੇ ਨਹੀਂ ਹੋਇਆ ਅੱਜ ਤੱਕ।
ਜੀ।
ਪਹਿਲਾਂ ਵੀ ਨਹੀਂ ਕਦੇ ਹੋਇਆ। ਸਾਡੇ ਬਾਜ਼ਾਰ ਭਰੇ ਪਏ ਆ, ਕੱਪੜੇ ਦੀ ਕੋਈ ਘਾਟ ਨਹੀਂ, ਸਾਡੇ ਜੁੱਤੀਆਂ ਦੀ ਕੋਈ ਘਾਟ ਨਹੀਂ, ਸਾਡੇ ਹੋਰ ਜਿਹੜੀ ਸ਼ਾਨ ਸ਼ੌਕ ਦਾ ਸਮਾਨ ਵੀ ਉਹਦੀ ਕੋਈ ਘਾਟ ਨਹੀਂ।
ਜੀ, ਜੀ।
ਪਰ ਪਰਚੇਜਰ ਕਿੱਥੇ ਬੈਠਾ?
ਜੀ।
ਕੰਜ਼ਿਊਮਰ ਦੀ ਜੇਬ 'ਚ ਪੈਸਾ ਨਹੀਂ ਹੈ।
ਜੀ।
ਇਹ ਜਿਹੜਾ ਪੂੰਜੀਵਾਦੀ ਸਿਸਟਮ ਆ, ਉਹਦੇ ਵਿੱਚ ਸਦਾ ਹੀ ਇੱਦਾਂ ਹੁੰਦੀ ਆ ਵੀ ਪ੍ਰੋਡਕਸ਼ਨ ਕਰਕੇ ਉਹ ਪ੍ਰੋਫਿਟ ਵੱਧ ਕਮਾਉਂਦੇ ਆ, ਪ੍ਰੋਫਿਟ ਉਹਨਾਂ ਦਾ ਪੂੰਜੀ ਵਿੱਚ ਵਾਧਾ ਕਰੀ ਜਾਂਦਾ।
ਜੀ।
1% ਲੋਕਾਂ ਕੋਲ 40% ਜਾਇਦਾਦ ਆ ਸਾਡੇ, ਅਤੇ ਜਿਹੜੇ ਹੇਠਲੇ ਆ ਉਹ ਗਰੀਬੀ ਤੋਂ ਹੇਠਾਂ ਪਹੁੰਚੀ ਜਾਂਦੇ ਆ।
ਜੀ, ਜੀ।
ਅਮਰੀਕਾ 'ਚ ਮਕਾਨਾਂ ਦੀ ਕੋਈ ਕਮੀ ਨਹੀਂ, ਪਰ ਲੋਕ ਸੜਕਾਂ 'ਤੇ ਸੁੱਤੇ ਆ।
ਬਿਲਕੁਲ ਬਿਲਕੁਲ।
ਤੁਸੀਂ ਕਿਤੇ ਸਰੀ ਜਾ ਕੇ ਦੇਖੋ, ਕੈਨੇਡਾ 'ਚ ਮੈਂ ਜਾਂਦਾ ਰਹਿੰਦਾ, ਸਰੀ 'ਚ ਇੰਨੇ ਮਕਾਨ ਬਣ ਗਏ ਆ ਵੀ ਉੱਥੇ ਜ਼ਮੀਨ ਖਤਮ ਹੋ ਗਈ ਹੈ।
ਹਾਂਜੀ, ਜੀ
ਸਰਕਾਰ ਨੇ ਕਹਿਤਾ ਤੁਸੀਂ ਹੋਰ ਮਕਾਨ ਨਹੀਂ ਬਣਾ ਸਕਦੇ।
ਹਾਂਜੀ।
ਟੋਟਲ ਜਿਹੜੀ ਇਰੀਗੇਟਡ ਲੈਂਡ ਜਿੰਨੀ ਨੂੰ ਚਾਹੀਦੀ ਆ, ਉਨੀ ਕੁ ਰਹਿ ਗਈ ਆ।
ਹਾਂਜੀ, ਅੱਛਾ ਜੀ।
ਬਾਕੀ ਸਾਰੀ ਕਵਰ ਹੋ ਗਈ ਆ ਮਕਾਨਾਂ ਦੇ ਵਿੱਚ।
ਜੀ।
ਅਤੇ ਸਰਕਾਰ ਨੇ ਕਹਿਤਾ ਤੁਸੀਂ ਨਵਾਂ ਜੇ ਮਕਾਨ ਬਣਾਉਣਾ ਜਾਂ ਤਾਂ ਮਲਟੀ ਸਟੋਰੀ ਬਣਾਓ ਜਾਂ ਪਹਿਲੇ ਮਕਾਨ ਨੂੰ ਡਿਵਾਈਡ ਕਰੋ, ਨਵਾਂ ਮਕਾਨ ਨਹੀਂ ਬਣਾ ਸਕਦੇ।
ਜੀ, ਜੀ,
ਪਰ ਪੋਜੀਸ਼ਨ ਕੀ ਆ, ਉੱਥੋਂ ਦੇ ਲੋਕਾਂ ਕੋਲ ਉੱਥੇ ਦਾ ਰੈਂਟ ਦੇਣ ਲਈ ਜਾਂ ਕਿਸ਼ਤਾਂ ਦੇਣ ਲਈ ਪੈਸਾ ਨਹੀਂ।
ਹਾਂਜੀ, ਜੀ।
ਉਹ ਇੱਧਰਲੇ ਪਾਸੇ ਜਾ ਰਹੇ ਆ, ਅਲਬਰਟਾ ਸਟੇਟ ਵਿੱਚ, ਕੈਲਗਰੀ ਜਾ ਰਹੇ ਆ, ਐਡਮਿੰਟਨ ਜਾ ਰਹੇ ਆ, ਉੱਧਰਲੇ ਪਾਸੇ ਨਿਕਲ ਰਹੇ ਸਰੀ ਦੇ ਲੋਕ ਲੱਖਾਂ ਦੀ ਗਿਣਤੀ 'ਚ।
ਹਾਂਜੀ, ਬਿਲਕੁਲ, ਇਹ ਪੂੰਜੀਵਾਦੀ ਦੇਸ਼ ਦਾ ਵਰਤਾਰਾ ਹਾਂਜੀ।
ਸਦਾ ਹੀ ਇੱਦਾਂ ਹੋਊਗਾ। ਉਹਦਾ ਪੱਕਾ ਹੁੰਦਾ ਪਾਵਰਟੀ ਐਂਡ ਪਲੈਂਟੀ ਉਹਦਾ ਨਾਂ ਆ।
ਜੀ।
ਪਾਵਰਟੀ ਐਂਡ ਪਲੈਂਟੀ ਦਾ ਮਤਲਬ ਇਹ ਆ ਵੀ ਤੁਹਾਡੇ ਕੋਲ ਹੋਊਗਾ ਸਾਰਾ ਕੁਛ, ਪਰ ਖਰੀਦਦਾਰ ਨਹੀਂ ਹੋਊਗਾ।
ਜੀ, ਖਰੀਦਦਾਰ ਨਹੀਂ ਹੋਊਗਾ।
ਅਮਰੀਕਾ 'ਚ ਬੜੇ ਮਕਾਨ ਆ, ਕੈਨੇਡਾ 'ਚ ਬੜੇ ਮਕਾਨ ਆ, ਪਰ ਉਹਨੇ ਕਿਸ਼ਤਾਂ ਭਰਨ ਲਈ ਉਹਨਾਂ ਦੀ ਦੂਜਾ ਰੈਂਟ 'ਤੇ ਰਹਿਣ ਲਈ ਉਹਨਾਂ ਦੇ ਕੋਲ ਜੋਬ ਹੈ ਨਹੀਂ। ਜੇ ਜੋਬ ਹੈਗੀ ਆ, ਉਹ ਸਫੀਸ਼ੀਐਂਟ ਸੈਲਰੀ ਨਹੀਂ ਮਿਲਦੀ।
ਜੀ।
ਉਹ ਵਿਚਾਰੇ ਇੱਦਾਂ ਹੀ ਕਿਰਾਇਆ ਕਰੂਏ 'ਤੇ ਰਹਿੰਦੇ।
ਇਹਨਾਂ ਦਿਨਾਂ 'ਚ ਪਾਰਲੀਮੈਂਟ ਦਾ ਬਜਟ ਸੈਸ਼ਨ ਚੱਲ ਰਿਹਾ। ਬਜਟ ਸੈਸ਼ਨ ਦੇ ਵਿੱਚ ਇਹ ਕਿਆਸ ਰਾਈਆਂ ਲੱਗ ਰਹੀਆਂ ਕਿ 11 ਤਰੀਕ ਨੂੰ ਬੀਜ ਸੋਧ ਬਿੱਲ ਤੇ ਬਿਜਲੀ ਬਿੱਲ ਜਿਹੜੇ ਨੇ ਉਹ ਪੇਸ਼ ਕੀਤੇ ਜਾਣੇ ਨੇ। ਨਾਲ ਦੀ ਨਾਲ ਇਸ ਗੱਲ ਦੀ ਕਿਸਾਨ ਜਥੇਬੰਦੀਆਂ ਐਲਾਨ ਕਰ ਚੁੱਕੀਆਂ ਨੇ ਕਿ ਜੇ ਉਧਰ ਬਿੱਲ ਪੇਸ਼ ਕੀਤਾ ਗਿਆ, ਪੰਜਾਬ ਵਿੱਚ 11 ਤਰੀਕ ਨੂੰ ਟੋਲ ਫ੍ਰੀ ਕਰ ਦਿੱਤੇ ਜਾਣਗੇ, ਰੇਲਾਂ ਰੋਕੀਆਂ ਜਾਣਗੀਆਂ, ਹੋਰ ਐਕਸ਼ਨ ਪ੍ਰੋਗਰਾਮ ਜਿਹੜੇ ਨੇ ਕੀਤੇ ਜਾਣਗੇ। ਇਹ ਬੀਜ ਸੋਧ ਬਿੱਲ ਕਿੰਨਾ ਕੁ ਖਤਰਨਾਕ ਹੈ ਤੇ ਕੀ ਹੈ ਇਹਦੇ ਵਿੱਚ ਖਾਸ ਗੱਲ ਜਿਹਦੇ ਤੋਂ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਮਤਲਬ ਇਹਦਾ ਵਿਰੋਧ ਕਰਨ ਲਈ ਮਜਬੂਰ ਹੋ ਗਈਆਂ?
ਬੈਲੀ ਜੀ, ਸਭ ਤੋਂ ਪਹਿਲਾਂ ਪਹਿਲ ਦੇ ਸੀ ਬਿਜਲੀ ਬਿੱਲ ਨੂੰ।
ਜੀ।
ਜਿਹੜਾ ਬਿਜਲੀ ਬਿੱਲ ਹੈ ਉਹ ਨਵਾਂ ਨਹੀਂ ਗਾ, ਬਿਜਲੀ ਸੋਧ ਬਿੱਲ ਆਇਆ।
ਜੀ।
ਬਿਜਲੀ ਬਿੱਲ ਆਇਆ ਸੀਗਾ 2003 ਵਿੱਚ।
ਹਾਂਜੀ।
ਉਹ ਜਿਹੜਾ ਤੁਹਾਡਾ ਬੋਰਡ ਸੀਗਾ ਜਾਂ ਕਾਰਪੋਰੇਸ਼ਨ ਸੀ, ਉਹਨੂੰ ਤਿੰਨਾਂ ਗਰੁੱਪਾਂ 'ਚ ਵੰਡਤਾ ਸੀ।
ਜੀ। ਜੀ।
ਇੱਕ ਪ੍ਰੋਡਕਸ਼ਨ ਵਾਲਾ, ਇੱਕ ਡਿਸਟ੍ਰੀਬਿਊਸ਼ਨ ਵਾਲਾ, ਇੱਕ ਕਲੈਕਸ਼ਨ ਵਾਲਾ।
ਜੀ। ਜੀ। ਜੀ।
ਉਹਦੇ ਵਿੱਚ ਜਿਹੜਾ ਬਿਜਲੀ ਸੋਧ ਬਿੱਲ ਹੁਣ ਲਿਆ ਰਹੇ ਆ, ਉਹ ਇੰਨਾ ਖਤਰਨਾਕ ਹੈ, ਜਿਹੜੇ ਪਹਿਲੇ ਬਿੱਲ ਆਏ ਸੀਗੇ ਉਦੋਂ ਵੀ ਜ਼ਿਆਦਾ ਖਤਰਨਾਕ ਆ।
ਜੀ।
ਉਹਦਾ ਪੂਰਕ ਨਹੀਂ ਆਏ।
ਹਾਂ, ਪਹਿਲੇ ਬਿੱਲ ਤੁਸੀਂ ਵਾਪਸ ਜਿਹੜੇ ਕਰਾਏ ਉਹਨਾਂ ਦੀ ਗੱਲ
ਵਾਪਸ ਕਰਾ ਲਏ। ਜੇ ਨਾ ਕਰਾਉਂਦੇ ਹੁਣ ਤੱਕ ਮੰਡੀਆਂ ਖਤਮ ਹੋ ਜਾਣੀਆਂ ਸੀ।
ਬਿਲਕੁਲ ਬਿਲਕੁਲ।
ਹੁਣ ਤੱਕ 2 ਰੁਪਏ ਵਾਲੀ ਕਣਕ ਖਤਮ ਹੋ ਜਾਣੀ ਸੀ।
ਜੀ।
ਉਹ ਬੜਾ ਲੋਕਾਂ ਦੀ ਹਿਮਾਇਤ ਦੇ ਨਾਲ ਕਿਸਾਨਾਂ ਨੇ ਭਾਵੇਂ ਮੋਰਚਾ ਲਾਇਆ, ਪਰ ਬਾਤ ਸਮਾਂ ਸੀ ਉਹਦੀ।
ਜੀ। ਜੀ।
ਬਿਜਲੀ ਬਿੱਲ 'ਤੇ ਵੀ ਲੋਕਾਂ ਦੇ ਵਿੱਚ ਜਾਗਰੂਕਤਾ ਬੜੀ ਆਈ ਹੈ।
ਹਾਂਜੀ।
ਅਸੀਂ ਇਹਦਾ ਵਿਰੋਧ ਕੀਤਾ। ਪਿਛਲੇ ਸੈਸ਼ਨ ਵਿੱਚ ਪਾਰਲੀਮੈਂਟ 'ਚ ਬਿਜਲੀ ਬਿੱਲ ਉਹ ਪੇਸ਼ ਨਹੀਂ ਕਰ ਸਕੇ, ਇਸ ਕਰਕੇ, ਸਾਡੇ ਵਿਰੋਧ ਕਰਕੇ, ਕਿਉਂਕਿ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ, ਇੱਕ ਜਥੇਬੰਦੀ ਨਹੀਂ, ਉਹਨਾਂ ਨੇ ਕਿਹਾ ਸੀ ਵੀ ਜਿੱਦਣ ਬਿਜਲੀ ਸੋਧ ਬਿੱਲ ਆਊਗਾ, ਅਸੀਂ ਦੂਜੇ ਦਿਨ 12 ਤੋਂ 3 ਵਜੇ ਤੱਕ ਰੇਲਾਂ ਜਾਮ ਕਰਾਂਗੇ ਸਾਰੇ ਭਾਰਤ ਵਿੱਚ।
ਹਾਂਜੀ। ਜੀ। ਹਾਂਜੀ। ਜੀ। ਜੀ। ਸਾਰੇ ਭਾਰਤ 'ਚ।
ਸਾਰੇ ਭਾਰਤ ਵਿੱਚ।
ਠੀਕ ਹੈ ਜੀ।
ਤੇ ਨਾਲ ਜਿੰਨੇ ਟੋਲ ਹੈਗੇ ਆ ਉਹ ਫ੍ਰੀ ਕਰਾਂਗੇ, ਟੋਲ ਫ੍ਰੀ ਕਰਾਂਗੇ।
ਉਹ ਫ੍ਰੀ ਕਰਾਂਗੇ। ਜੀ।
ਇਹ ਸਾਡਾ ਸੱਦਾ ਸੀਗਾ।
ਜੀ।
ਉਹਦੇ ਕਰਕੇ ਉਹਨੇ ਬਿਜਲੀ ਬਿੱਲ ਨੂੰ ਕੁਝ ਸਮੇਂ ਲਈ ਉਹ 'ਤੇ ਚੁੱਪ ਕਰ ਗਏ।
ਜੀ, ਅੱਛਾ ਜੀ।
ਇਹ ਨਹੀਂ ਮੈਂ ਕਹਿੰਦਾ ਉਹਨੇ ਵਾਪਸ ਲੈ ਲਿਆ, ਚੁੱਪ ਕੀਤੇ ਆ, ਉਹਦੇ ਥਾਂ 'ਤੇ ਬੀਜ ਬਿੱਲ ਲਿਆਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਲੋਕਾਂ ਦੇ ਉਹਦਾ ਪਤਾ ਨਹੀਂ ਪੂਰੀ ਤਰ੍ਹਾਂ।
ਜੀ। ਹਾਂ, ਬੀਜ ਬਿੱਲ। ਜੀ।
ਬੀਜ ਬਿੱਲ ਦੇ ਵਿੱਚ ਉਹਨਾਂ ਨੇ ਜਿਹੜੀ ਆਪਸ਼ਨ ਪਾਈ ਆ, ਉਹ ਇਹ ਹੁੰਦਾ ਸੀ ਪੁਰਾਣੇ ਜ਼ਮਾਨਿਆਂ ਦੇ ਵਿੱਚ ਤੁਸੀਂ ਕੁਛ ਹੋਰ ਪੈਦਾ ਕਰਦੇ, ਮੈਂ ਕੁਛ ਹੋਰ ਪੈਦਾ ਕਰਦਾ, ਤੁਸੀਂ ਮੈਨੂੰ ਆਪਣਾ ਬੀਜ ਦੇਣੇ, ਮੈਂ ਤੁਹਾਨੂੰ ਦੇਣਾ, ਐਕਸਚੇਂਜ ਹੋ ਜਾਂਦਾ ਸੀ।
ਜੀ। ਐਕਸਚੇਂਜ ਕਰਕੇ ਉਹਦੀ ਹਾਂ, ਹਾਂਜੀ।
ਐਕਸਚੇਂਜ ਹੁੰਦਾ ਸੀ, ਉੱਤੇ ਕੋਈ ਖਰਚਾ ਨਹੀਂ ਸੀ ਹੁੰਦਾ, ਓਨੇ ਭਾਅ 'ਤੇ ਮਿਲ ਜਾਂਦੇ ਸੀ।
ਹਾਂਜੀ।
ਹੁਣ ਉਹਨਾਂ 'ਤੇ ਕੰਡੀਸ਼ਨ ਇਹ ਲਾਤੀ ਆ ਵੀ ਜੇ ਕਿਸੇ ਨੇ ਬੀਜ ਵੇਚਣਾ ਆ, ਚਾਹੇ ਤੁਸੀਂ ਵੀ ਵੇਚਣਾ, ਤੁਹਾਨੂੰ ਉਹਦੀ ਪਰਮਿਸ਼ਨ ਲੈਣੀ ਪਊਗੀ, ਉਹਦਾ ਸਟੇਟ ਪੱਧਰ 'ਤੇ ਇੱਕ ਇੰਸਪੈਕਟਰ ਹੋਊਗਾ, ਉਹਦਾ ਖੇਤੀ ਯੂਨੀਵਰਸਿਟੀ ਤੋਂ ਮਨਜ਼ੂਰੀ ਲੈਣੀ ਪਊਗੀ, ਸਰਟੀਫਾਈ ਕਰਾਉਣਾ ਪਊਗਾ ਅਤੇ ਉਹਨੂੰ ਤੁਸੀਂ ਪੈਕਟ ਬਣਾਉਣਾ ਪਊਗਾ, ਉਹ 'ਤੇ ਆਪਣਾ ਮਾਰਕਾ ਲਾਉਣਾ ਪਊਗਾ, ਮਾਰਕਾ ਅਪਰੂਵਡ ਹੋਊਗਾ।
ਜੀ। ਹਾਂਜੀ। ਜੀ। ਅੱਛਾ ਜੀ। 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 ਅੱਛਾ ਜੀ। ਜੀ।
ਹੁਣ ਮਾਰਕਾ ਅਪਰੂਵਡ ਇੰਸਪੈਕਟਰ ਕਰਦਾ ਕਿ ਨਹੀਂ ਕਰਦਾ।
ਹਾਂ। ਕੌਣ ਕਰਾਉਂਦਾ, ਕੌਣ ਕਰਦਾ, ਇੱਕ ਵੱਡਾ ਬਿਲਕੁਲ ਬਿਲਕੁਲ।
ਆਮ ਕਿਸਾਨ ਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂਗਾ। ਇਹ ਵੀ ਉਹਨਾਂ ਲਈ ਜ਼ਿਆਦਾ ਹੋਣਾ ਜਿਹੜੇ ਪਹਿਲਾਂ ਹੀ ਬੀਜਾਂ ਦਾ ਵਪਾਰ ਕਰਦੇ ਆ।
ਜੀ।
ਸਭ ਤੋਂ ਵੱਡੀ ਕੰਪਨੀ 'ਚ ਮਨਸੈਂਟੋ ਆ, ਅਮਰੀਕਾ ਦੀ ਕੰਪਨੀ ਆ, ਬਹੁਤ ਰਾਸ਼ਟਰੀ ਕੰਪਨੀ ਕਾਰਗਲ ਤੇ ਮਨਸੈਂਟੋ ਤੇ ਫੋਰਡ, ਤਿੰਨ ਵੱਡੀਆਂ ਕੰਪਨੀਆਂ ਆ।
ਹਾਂਜੀ। ਬਹੁਤ ਰਾਸ਼ਟਰੀ ਕੰਪਨੀ ਹੈ। ਹਾਂਜੀ। ਹਾਂਜੀ।
ਮਨਸੈਂਟੋ ਨੇ ਆਪਣੇ ਜਿਹੜੇ ਉਹਨਾਂ ਦੇ ਪੈਕਟ ਆ ਸੀਡ ਵਾਲੇ, ਉਹ 'ਤੇ ਬਹੁਤ ਪਹਿਲਾਂ ਲਿਖਤਾ ਸੀ, ਹੁਣ ਤਾਂ ਉਹ ਲੇਟ ਹੋ ਗਿਆ, "There will be no seed without Monsanto."
ਜੀ ਜੀ। ਅੱਛਾ ਜੀ।
ਉਹਨੇ ਕਹੇ 2010 ਤੱਕ ਨਹੀਂ ਪੂਰਾ ਕਬਜ਼ਾ, ਕੋਈ ਕੰਪਨੀ ਰਹਿਣ ਨਹੀਂ ਦੇਣੀ, ਕਿਉਂਕਿ ਹਾਈਬ੍ਰਿਡ ਬੀਜ ਤਿਆਰ ਕਰਨੇ ਆ ਤੇ ਉਹਨੂੰ ਜਿਹੜਾ ਕਹਿੰਦੇ ਆ GOM, genetically modified, GM, GM seed ਤਿਆਰ ਕਰਨੇ ਆ।
ਵੀ ਕੋਈ ਵੀ ਹੋਰ ਇਹ ਤੋਂ ਬਿਨਾਂ ਨਹੀਂ ਹੋਏਗਾ। ਜੀ। ਜੀ। ਹਾਂਜੀ। Genetical modified. ਹਾਂਜੀ। ਹਾਂ।
ਉਹ 'ਚ ਹਾਲੇ ਉਹ ਕਾਮਯਾਬ ਨਹੀਂ ਹੋ ਸਕੇ, ਪਰ ਉਹਨਾਂ ਦਾ ਮੋਟਿਵ ਇਹ ਆ, ਸਾਡੀ ਸਰਕਾਰ ਨੇ ਇਹ ਮੰਨ ਲਿਆ ਵੀ ਜੇ ਕੋਈ ਵਿਦੇਸ਼ੀ ਕੰਪਨੀ ਜਿਹੜੀ ਪਹਿਲਾਂ ਨਹੀਂ ਸੀ, ਪਹਿਲਾਂ ਤਾਂ ਅਸੀਂ ਖੁਰਾਕ ਪਦਾਰਥ ਹੀ ਬੰਦ ਕੀਤੇ ਆ, ਅਸੀਂ ਸੀਡ ਬੰਦ ਕੀਤੇ ਆ, ਅਸੀਂ ਕੋਲਡ ਡਰਿੰਕ ਬੰਦ ਕੀਤੇ ਆ, ਕੋਕਾ ਕੋਲਾ, ਪੈਪਸੀ ਬੰਦ ਕੀਤਾ ਆ।
ਹਾਂਜੀ। ਜੀ। ਜੀ। ਹਾਂਜੀ।
ਇਹਨਾਂ ਨੇ ਕਹਿਤਾ ਜੇ ਕੋਈ ਵਿਦੇਸ਼ੀ ਕੰਪਨੀ ਵਿਦੇਸ਼ਾਂ 'ਚ ਸੀਡ ਤਿਆਰ ਕਰਦੀ ਆ, ਉਹਨੂੰ ਇੱਥੇ ਵੇਚਣ ਦੀ ਇਜਾਜ਼ਤ ਹੋਊਗੀ।
ਹਾਂਜੀ। ਹਾਂਜੀ।
ਇਹ ਪਰਮਿਸ਼ਨ ਦੇ ਦਿੱਤੀ ਉਹਨੂੰ ਇਸ ਬਿੱਲ ਦੇ ਵਿੱਚ।
ਅੱਛਾ, ਉਹਨੂੰ ਪਰਮਿਸ਼ਨ ਦੇ ਚੁੱਕੇ ਹੈ। ਠੀਕ ਹੈ।
ਜਿਹੜੀ ਸਭ ਤੋਂ ਖਤਰਨਾਕ ਆ ਕਿ ਅਮਰੀਕਾ ਦੀ ਕੰਪਨੀ ਮਨਸੈਂਟੋ, ਕਾਰਗਲ ਤੇ ਜਿਹੜੀ ਫੋਰਡ ਆ, ਉਹਨਾਂ ਦਾ ਬਜਟ ਸਾਡੀ ਭਾਰਤ ਸਰਕਾਰ ਦੇ ਬਜਟ ਤੋਂ ਕੱਲੀ ਕੱਲੀ ਦਾ ਵੱਧ ਆ।
ਹਾਂਜੀ। ਅੱਛਾ, ਏਡੀਆਂ ਵੱਡੀਆਂ ਕੰਪਨੀਆਂ ਨੇ।
ਐਡੀਆਂ ਵੱਡੀਆਂ ਕੰਪਨੀਆਂ।
ਹਾਂਜੀ।
ਇਹ ਜੇ ਇਹ ਕੁਛ ਹੋਇਆ ਤੇ ਬੀਜ ਤੇ ਕੰਟਰੋਲ ਵੀ ਉਹਨਾਂ ਦਾ ਹੋ ਗਿਆ।
ਜੀ।
ਤੁਸੀਂ ਖਾਦ ਤੇ ਦੇਖੋ, ਕਾਰਗਲ ਦਾ ਹੋ ਗਿਆ, ਯੂਰੀਆ ਕਾਰਗਲ ਦਾ, ਡਾਇਆ ਕਾਰਗਲ ਦਾ, ਜਿਹੜੀ ਸਾਡੇ ਦੁੱਧ ਦੇਣ ਵਾਲੇ ਪਸ਼ੂਆਂ ਦੀ ਖੁਰਾਕ ਆ, ਉਹ ਕਾਰਗਲ ਦੀ ਆ।
ਜੀ। ਹਾਂਜੀ। ਜੀ।
ਜਦੋਂ ਖਾਦ, ਦੁੱਧ ਪ੍ਰੋਡਕਟ, ਬੀਜ ਕੁਛ ਕੰਪਨੀਆਂ ਦਾ ਕਬਜ਼ਾ ਹੋਊਗਾ, ਪਹਿਲਾਂ ਤੁਹਾਨੂੰ ਲੱਗੂਗਾ ਵੀ ਉਹ ਸਾਡੀ ਮਦਦ ਕਰ ਰਹੇ ਆ, ਪਰ ਜਦੋਂ ਕਬਜ਼ਾ ਹੋ ਜਾਂਦਾ ਫਿਰ ਮਰਜ਼ੀ ਦੇ ਭਾਅ 'ਤੇ ਵੇਚਦੇ।
ਜੀ। ਬਿਲਕੁਲ। ਇਹ ਵੀ ਸੁਣਨ ਚ ਆ ਰਿਹਾ ਕਿ ਇਹ ਜਿਹੜੇ ਜੈਨੇਟਿਕਲੀ ਮੋਡੀਫਾਈਡ ਬੀ ਹੋਣਗੇ, ਇਹ ਜੇ ਆਪਾਂ ਮੰਨ ਲਓ ਕਣਕ ਉਹ ਬੀਜਤੀ ਤੇ ਕਣਕ ਮੁੜ ਕੇ ਅਸੀਂ ਆਪਣੇ ਘਰ ਰੱਖ ਲਈ ਤੇ ਉਹ ਉੱਗਦਾ ਨਹੀਂ, ਕੀ ਇਹ ਵੀ ਗੱਲ ਸੱਚੀ ਆ ਕਿ?
ਉਹਦਾ ਨਾਂ ਹੀ ਖੱਸੀ ਵੀ ਹੈ ਜੀ, ਜਿਹੜਾ ਆਪਾਂ ਪੰਜਾਬੀ 'ਚ ਕਹਿੰਦੇ ਨਾ ਖੱਸੀ, ਹਾਂ, ਡੰਗਰਾਂ ਨੂੰ ਖੱਸੀ ਕਰਦੇ ਹਾਂ, ਦੁਬਾਰਾ ਉਹ ਪੈਦਾ ਨਹੀਂ ਹੁੰਦਾ।
ਅੱਛਾ ਜੀ। ਖੱਸੀ, ਹਾਂਜੀ। ਇੰਪੋਰਟੈਂਟ। ਹਾਂ, ਨਹੀਂ ਪੈਦਾ ਹੁੰਦਾ।
ਜੇ ਬੀਜ ਤੁਸੀਂ ਨਵਾਂ ਲਿਆਓਗੇ ਪੈਦਾ ਹੋਊਗਾ, ਬੀਜ ਤੋਂ ਬੀਜ ਤਿਆਰ ਕੀਤਾ ਨਹੀਂ ਪੈਦਾ ਹੋਊਗਾ।
ਨਹੀਂ ਪੈਦਾ ਹੋਏਗਾ।
ਫਿਰ ਬਹੁਤ ਖਤਰਨਾਕ ਇਹ ਆ ਵੀ ਜੇ ਯੂਨੀਵਰਸਿਟੀ ਸਾਡੀ ਜਿਹੜਾ ਬੀਜ ਪੈਦਾ ਕਰਦੀ ਆ, ਇਹ 4 ਸਾਲ ਆਪਣੇ ਪਲਾਂਟ ਵਿੱਚ ਲਾਉਂਦੀ ਆ, ਆਪਣੀ ਜ਼ਮੀਨ 'ਚ, 2 ਸਾਲ ਪਲਾਟ ਕਿਸਾਨਾਂ ਕੋਲੋਂ ਲੈ ਕੇ ਉਹ 'ਤੇ ਰਿਸਰਚ ਕਰਦੇ ਆ ਉਹਦੇ ਲਈ, ਕਿਉਂਕਿ ਮੌਸਮ, ਮਿੱਟੀ, ਆਬੋ ਹਵਾ ਉਸ ਏਰੀਏ ਦੀ ਚਾਹੀਦੀ ਆ।
ਜੀ। ਜੀ। ਹਾਂਜੀ। ਅਗਰ ਸਰਚ ਕਰਦੀ ਹੈ। ਹਾਂ, ਪੂਰੀ ਸਟੱਡੀ ਹੁੰਦੀ ਹੈ ਉਹਦੇ ਤੇ।
ਜੇ ਤੁਸੀਂ ਕਹੋ ਸਾਡਾ ਨਰਮਾ ਜਾ ਕੇ ਆਂਧਰਾ ਬੀਜ ਦਿਓ, ਉਹ ਨਹੀਂ ਹੋਣਾ।
ਉਹ ਨਹੀਂ ਹੋਣਾ, ਹਾਂ।
ਇੱਕ ਵਾਰੀ ਸਾਡੇ ਮੱਕੀ ਬੀਜਤੀ, ਭੱਠਲ ਨੇ ਲਿਆਂਦਾ ਸੀ ਵੀ, ਬੇਅੰਤ ਸਿੰਘ ਸੀਗਾ ਇੱਕ IAS ਅਫਸਰ, ਮੱਕੀ ਵਿਦੇਸ਼ਾਂ ਲਿਆ ਕੇ ਬੀਜਤੀ, ਬਹੁਤ ਕਿਸਾਨਾਂ ਨੇ ਬੀਜੀ, ਮੱਕੀ ਵੀ ਬਹੁਤ ਵੱਡੀ ਹੋ ਗਈ, ਛੱਲੀ ਵੀ ਬਹੁਤ ਵੱਡੀ ਲੱਗ ਗਈ, ਪਰ ਦਾਣਾ ਨਹੀਂ ਪਿਆ ਉਹਨੂੰ।
ਹਾਂਜੀ। ਜੀ। ਜੀ। ਜੀ ਜੀ।
ਜਦੋਂ ਉਹਦੀ ਰਿਸਰਚ ਕਰਾਈ ਵੀ ਸਾਨੂੰ ਇਹ ਤੁਸੀਂ ਨੁਕਸਾਨ ਕਰਤਾ, ਉਹ ਕਹਿੰਦੇ ਰੀਜ਼ਨ ਇਹ ਹੈ ਜੀ, 35 ਡਿਗਰੀ ਤੋਂ ਉੱਪਰ ਜਾ ਕੇ ਇਹਨੂੰ ਦਾਣਾ ਨਹੀਂ ਪੈ ਸਕਦਾ।
ਹਾਂਜੀ। ਦਾਣਾ ਨਹੀਂ ਸੀ ਪੈਣਾ। ਮਤਲਬ ਬੀਜ ਦਾ ਉਸ ਐਨਵਾਇਰਮੈਂਟ ਨਾਲ ਪੂਰਾ ਸੰਬੰਧ ਹੁੰਦਾ, ਇੱਥੋਂ ਤੱਕ ਇਹਦੀ ਸਟੱਡੀ ਹੁੰਦੀ ਹੈ।
ਪੂਰਾ ਸੰਬੰਧ, ਪੂਰਾ ਸੰਬੰਧ। ਯੂਨੀਵਰਸਿਟੀ ਸਾਡੀ 6 ਸਾਲ ਬਾਅਦ ਰਿਲੀਜ਼ ਕਰਦੀ ਵੀ।
ਜੀ ਜੀ।
ਇਹ ਜਿਹੜਾ ਕਿਸਾਨ ਅੰਦੋਲਨ ਦੀਆਂ ਜਦੋਂ ਮੈਂ ਖਬਰਾਂ ਪੜ੍ਹ ਰਿਹਾ ਤਾਂ ਕੁਝ ਮੰਗਾਂ ਜਿਹੜੀਆਂ ਨੇ ਉਹ ਪੰਜਾਬ ਸਰਕਾਰ ਦੇ ਖਿਲਾਫ ਵੀ ਨੇ, ਕੁਝ ਥਾਵਾਂ ਤੇ ਪੰਜਾਬ ਸਰਕਾਰ ਦੇ ਮੰਤਰੀਆਂ ਦੇ ਖਿਲਾਫ ਉਹਨਾਂ ਦੇ ਘਰਾਂ ਦੇ ਬਾਹਰ ਧਰਨੇ ਲੱਗੇ। ਇਹ ਪੰਜਾਬ ਸਰਕਾਰ ਦਾ ਕਿਹੜੀ ਐਸੀ ਗੱਲ ਹੈ ਜਿਹਦਾ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ?
ਪਹਿਲੀ ਗੱਲ ਤਾਂ ਇਹ ਜੀ ਵੀ ਜਿਹੜੀ ਪੰਜਾਬ ਸਰਕਾਰ ਜਾਂ ਆਮ ਪਾਰਟੀ ਸਰਕਾਰ ਆ, ਇਹਨੂੰ ਅਸੀਂ ਬੀਜੇਪੀ ਦੀ ਬੀ ਟੀਮ ਕਹਿੰਦੇ ਆ।
ਜੀ।
ਪਾਲਿਸੀਆਂ ਦੇ ਆਧਾਰ ਤੇ ਇਹਨਾਂ ਦਾ ਕੋਈ ਫਰਕ ਨਹੀਂ ਉਹਨਾਂ ਨਾਲੋਂ।
ਜੀ।
ਨਾਅਰੇ ਜ਼ਰੂਰ ਆ, ਲੋਕਾਂ ਨੂੰ ਲੁਭਾਊ ਨਾਅਰੇ ਲਾਏ ਆ, ਪਰ ਲੁਭਾਊ ਨਾਅਰਾ ਪੂਰਾ ਕੋਈ ਨਹੀਂ ਕੀਤਾ।
ਜੀ। ਜੀ ਜੀ।
ਈਵਨ 1000 ਰੁਪਈਆ ਹੁਣ ਤੱਕ ਨਹੀਂ ਦੇ ਸਕੇ।
ਜੀ।
ਇੱਕ ਬਿਜਲੀ ਮਾਫ ਕਰਨ ਤੋਂ, 300 ਯੂਨਿਟ ਮਾਫ ਕਰਨ ਤੋਂ ਬਿਨਾਂ ਕੁਛ ਨਹੀਂ ਕੀਤਾ।
ਜੀ।
ਉਹਦੇ ਲਈ ਇਹ ਜਿਹੜੇ ਹੌਲੀ ਹੌਲੀ ਜੋ ਕੇਂਦਰ ਸਟੈਪ ਲੈਂਦਾ, ਪੰਜਾਬ ਸਰਕਾਰ ਦਾ ਵਿਰੋਧ ਨਹੀਂ ਕਰਦੀ।
ਜੀ। ਜੀ।
ਅਸੀਂ ਇਹਨਾਂ ਨੂੰ ਕਿਹਾ ਸੀ ਬਿਜਲੀ ਬਿੱਲ ਜਿਹੜਾ ਆ ਤੁਸੀਂ ਅਸੈਂਬਲੀ 'ਚ ਪਾਸ ਕਰੋ ਵੀ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਇਹਦਾ ਵਿਰੋਧ ਕਰਦੇ, ਜੀ।
ਉਹਨੇ ਨਹੀਂ ਕੀਤਾ। ਉਹਨਾਂ ਨੇ ਸਾਡੇ ਜਿਹੜੇ ਪਾਵਰ ਪਲਾਂਟ ਆ ਉਹ 'ਤੇ CSF ਲਾਤੀ, ਭਾਖੜਾ ਡੈਮ 'ਤੇ, ਦੂਜੇ ਡੈਮਾਂ 'ਤੇ, ਨੰਗਲ ਡੈਮ 'ਤੇ।
ਜੀ। ਹਾਂਜੀ।
ਸਾਡੀ ਸਰਕਾਰ ਨੂੰ ਅਸੀਂ ਕਿਹਾ ਵੀ ਤੁਸੀਂ ਹਟਾਓ, ਤੁਸੀਂ ਆਪਣੀ ਫੋਰਸ ਲਾਓ, ਉਹਦਾ ਵਿਰੋਧ ਨਹੀਂ ਕਰ ਸਕੇ।
ਜੀ। ਜੀ। ਜੀ।
ਸਾਡਾ ਪੰਜਾਬ ਯੂਨੀਵਰਸਿਟੀ ਆ, ਉਹਦੀ ਸੈਨੇਟ ਤੋੜਤੀ ਸੀ, ਸਾਡੀ ਸਰਕਾਰ ਚੁੱਪ ਰਹੀ, ਨਹੀਂ ਬੋਲੇ।
ਹਾਂਜੀ। ਜੀ। ਜੀ।
ਜੇ ਵਿਦਿਆਰਥੀ ਅੰਦੋਲਨ ਨਾ ਕਰਦੇ ਤੇ ਸਾਡੇ ਕਿਸਾਨ ਮੋਰਚਾ ਦੀ ਮਦਦ ਨਾ ਕਰਦਾ ਵਿਦਿਆਰਥੀਆਂ ਦੀ, ਤੇ ਸੈਨੇਟ ਟੁੱਟ ਗਈ ਸੀ।
ਜੀ। ਟੁੱਟ ਗਈ ਸੀ।
ਸੈਨੇਟ ਦੁਬਾਰਾ ਬਹਾਲ ਕਰਨੀ, ਸੈਨੇਟ ਤੋੜਨ ਦਾ ਮਤਲਬ ਇਹ ਸੀ ਵੀ ਉਹ ਯੂਨੀਵਰਸਿਟੀ ਪੰਜਾਬ ਦੀ ਨਹੀਂ ਰਹਿਣੀ।
ਨਹੀਂ ਰਹਿਣੀ।
ਜੇ ਉਹ ਯੂਨੀਵਰਸਿਟੀ ਪੰਜਾਬ ਦੀ ਨਹੀਂ ਰਹਿਣੀ, ਉਹ ਯੂਟੀ ਜਾਣੀ ਹੈ।
ਜੀ।
ਯੂਟੀ ਜਾਣ ਤੋਂ ਬਾਅਦ ਯੂਟੀ ਪਹਿਲੇ ਅੰਡਰ ਆ ਸੈਂਟਰ ਦੇ, ਤੇ ਪੰਜਾਬ ਨੂੰ ਤਾਂ ਦਿੱਤਾ ਨਹੀਂ ਸੀ ਹਾਲੇ ਤੱਕ ਚੰਡੀਗੜ੍ਹ ਉਹਨਾਂ ਨੇ।
ਅੰਡਰ ਸੈਂਟਰ ਦੇ, ਹਾਂਜੀ। ਬਿਲਕੁਲ।
ਜੇ ਸਾਡੀ ਯੂਨੀਵਰਸਿਟੀ ਵੀ ਚੱਲ ਜਾਂਦੀ ਫਿਰ ਸਿਲੇਬਸ ਉਹਨਾਂ ਦੀ ਮਰਜ਼ੀ ਦਾ ਹੋਣਾ, ਕਿਉਂਕਿ ਵਾਈਸ ਚਾਂਸਲਰ ਜਿਹੜਾ ਆ ਉਹ ਬੀਜੇਪੀ ਦਾ ਹਮਾਇਤੀ ਆ ਪੰਜਾਬ ਯੂਨੀਵਰਸਿਟੀ ਦਾ।
ਜੀ। ਜੀ ਜੀ।
ਇਹ ਪੰਜਾਬ ਸਰਕਾਰ ਉੱਤੇ ਕੋਈ ਕਲੀਅਰ ਸਟੈਂਡ ਕਿਸੇ ਮੰਗ 'ਤੇ ਨਹੀਂ ਲੈ ਰਹੀ, ਕਿਉਂਕਿ ਪਾਲਿਸੀ ਉਹਨਾਂ ਦੀਆਂ ਲਗਭਗ ਉੱਦਾਂ ਦੀਆਂ ਆ।
ਜੀ।
ਇਹ ਲੋਕਾਂ ਨੂੰ ਗੁੰਮਰਾਹ ਕਰਕੇ ਲੁਭਾਊ ਨਾਅਰਿਆਂ 'ਤੇ ਆਈ ਸੀ।
ਜੀ।
ਹੁਣ ਲੋਕਾਂ 'ਚੋਂ ਅਖੀਰ ਪਿਆਰ ਉਹਦਾ ਨੰਗਾ ਹੋਇਆ ਆ, ਲੋਕ ਉਹਦੇ ਵੀ ਖਿਲਾਫ ਆ, ਉਹਦੇ ਖਿਲਾਫ ਹੀ ਅਸੀਂ ਲੜ ਰਹੇ ਹਾਂ।
ਕਿਉਂਕਿ ਇੱਕ ਪੱਤਰਕਾਰ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਇਹ ਆ ਕਿ ਉਹ ਜਿੱਥੇ ਤੁਹਾਡੀ ਗੱਲ ਲੋਕਾਂ ਤੱਕ ਪਹੁੰਚਾਉਂਦਾ ਤੇ ਲੋਕਾਂ ਦੀ ਗੱਲ ਪਹੁੰਚਾਉਣਾ ਤੁਹਾਡੇ ਤੱਕ ਮੇਰਾ ਫਰਜ਼ ਬਣਦਾ। ਜਦੋਂ ਕਿਸਾਨ ਜਥੇਬੰਦੀਆਂ ਨਾਕੇ ਲਾਉਂਦੀਆਂ, ਰਸਤਾ ਰੋਕਦੀਆਂ, ਤੇ ਉਸ ਵੇਲੇ ਲੋਕਾਂ ਦੇ ਅੰਦਰੋਂ ਇੱਕ ਸੁਭਾਵਿਕ ਆਵਾਜ਼ ਨਿਕਲਦੀ ਹੈ ਵੀ ਕਿਸਾਨ ਰੱਜਦੇ ਨਹੀਂ, ਕਿਸਾਨਾਂ ਨੂੰ ਪਤਾ ਨਹੀਂ ਕੀ ਚਾਹੀਦਾ। ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨਾਂ ਨੂੰ ਆਪਣੀ ਗੱਲ ਜਿਹੜੀ ਹੈ ਕਿੱਡੀ ਜ਼ਰੂਰੀ ਹੈ, ਕਿਉਂ ਐਜੀਟੇਸ਼ਨ ਕਰਨੀ ਪਈ ਹੈ? ਇਹਨੂੰ ਐਜੀਟੇਸ਼ਨ ਤੋਂ ਪਹਿਲਾਂ ਲੋਕ ਅਵੇਅਰ ਕਰਨੇ ਵੀ ਜ਼ਰੂਰੀ ਹੈ, ਤੇ ਇਸ ਪੱਖ ਤੋਂ ਕਿਸਾਨ ਜਥੇਬੰਦੀਆਂ ਕੋਈ ਯਤਨ ਕਰ ਰਹੀਆਂ?
ਡਾਕਟਰ ਸਾਹਿਬ ਦੇਖੋ, ਪਹਿਲਾਂ ਦੇ ਮੁਕਾਬਲੇ ਕਿਸਾਨ ਜਥੇਬੰਦੀਆਂ ਵਿਜੀਲੈਂਟ ਆ, ਪਹਿਲਾਂ ਦੇ ਮੁਕਾਬਲੇ ਸਿਆਣੀਆਂ ਵੀ ਆ।
ਜੀ। ਜੀ।
ਟ੍ਰੈਫਿਕ ਜਾਮ ਅਸੀਂ ਉਦੋਂ ਕਰਦੇ ਹਾਂ ਜਦੋਂ ਸਰਕਾਰ ਸਾਡੇ ਵੱਲ ਬਿਲਕੁਲ ਧਿਆਨ ਨਹੀਂ ਦਿੰਦੀ।
ਜੀ।
ਉਹ ਵੀ ਅਸੀਂ ਕਰਨ ਤੋਂ ਪਹਿਲਾਂ ਘੱਟੋ ਘੱਟ 15 ਦਿਨ ਪਹਿਲਾਂ ਅਸੀਂ ਅਖਬਾਰਾਂ ਵਿੱਚ, ਟੀਵੀ ਰਾਹੀਂ, ਸੋਸ਼ਲ ਮੀਡੀਆ ਰਾਹੀਂ ਦੱਸਦੇ ਹਾਂ ਵੀ ਇੰਨੇ ਤੋਂ ਇੰਨੇ ਤੱਕ ਅਸੀਂ ਕਰਨਾ।
ਜੀ।
ਕਦੇ ਅਸੀਂ 24 ਘੰਟੇ ਨਹੀਂ ਕਰਦੇ, ਕਦੇ ਅਸੀਂ 12 ਘੰਟੇ ਨਹੀਂ ਕਰਦੇ।
ਜੀ। ਜੀ।
ਹੁਣ ਵੀ ਜਦੋਂ ਸੱਦਿਆ ਤੇ 3 ਘੰਟੇ ਦਾ ਸੀ, ਤਾਂ ਕਿ ਲੋਕਾਂ ਨੂੰ ਪਤਾ ਹੋਵੇ ਉਸ ਟਾਈਮ 'ਤੇ ਸਫ਼ਰ ਨਾ ਕਰਨ ਜਾਂ ਆਲਟਰਨੇਟਿਵ ਕਰਨ।
3 ਘੰਟੇ ਸੱਦਿਆ, ਨਾ ਕਰਨ, ਜੀ।
ਪਹਿਲਾਂ ਪਹਿਲਾਂ ਜਦੋਂ ਅਸੀਂ ਸ਼ੁਰੂ ਕੀਤਾ, ਥੋੜ੍ਹੀ ਸਾਡੇ 'ਚ ਵੀ ਅਣਜਾਣਪੁਣਾ ਸੀ ਵੀ ਸੜਕ ਵੀ ਬੰਦ ਕਰ ਦੇਣੀ, ਰੇਲ ਵੀ ਬੰਦ ਕਰ ਦੇਣੀ।
ਜੀ। ਜੀ।
ਹੁਣ ਅਸੀਂ ਜਦੋਂ ਕਦੀ ਕਰਦੇ ਹਾਂ, ਜਾਂ ਰੇਲ ਕਰਾਂਗੇ ਜਾਂ ਸੜਕ ਕਰਾਂਗੇ, ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ, ਜ਼ਰੂਰੀ ਕੰਮਾਂ ਦੇ ਵਿੱਚ ਉਹ ਪਏ ਰਹਿਣ।
ਜੀ। ਹਾਂ, ਪੈ ਰਹਿਣ।
ਮੁਸ਼ਕਲ ਤਾਂ ਦੇਖੋ ਜਦੋਂ ਐਜੀਟੇਸ਼ਨ ਕਰਨੀ ਹੈ, ਕੁਛ ਨਾ ਕੁਛ ਆਉਂਦੀ ਆ, ਪਰ ਕਿਉਂਕਿ ਅਸੀਂ ਲੋਕਾਂ ਦੀਆਂ ਮੰਗਾਂ ਲਈ ਲੜਦੇ ਹਾਂ, ਅਸੀਂ ਵੀ ਸਮਾਜ ਦਾ ਇੱਕ ਹਿੱਸਾ ਹਾਂ।
ਆਉਣੀ ਆ, ਬਿਲਕੁਲ। ਜੀ। ਜੀ।
ਸਾਡੇ ਬੱਚੇ ਵੀ ਸਕੂਲਾਂ ਕਾਲਜਾਂ 'ਚ ਪੜ੍ਹਦੇ ਆ, ਕਾਰੋਬਾਰਾਂ 'ਤੇ ਵੀ ਜਾਂਦੇ ਆ, ਤੁਹਾਡੇ ਵਰਗੇ ਸਾਡੇ ਦੋਸਤ।
ਜੀ। ਜੀ।
ਅਸੀਂ ਉਹਨਾਂ ਨੂੰ ਕਦੇ ਪਰੇਸ਼ਾਨ ਨਹੀਂ ਕੀਤਾ, ਕਦੇ ਐਂਬੂਲੈਂਸ ਨਹੀਂ ਰੋਕੀ, ਵੱਖਰਾ ਰਾਹ ਦਿੱਤਾ ਹੁੰਦਾ।
ਜੀ।
ਕਦੇ ਅਸੀਂ ਏਅਰਪੋਰਟ 'ਤੇ ਜਾਣ ਵਾਲੇ ਨੂੰ ਕਦੇ ਨਹੀਂ ਰੋਕਿਆ, ਉਹ ਲਈ ਵੱਖਰਾ ਰਾਹ ਦਿੱਤਾ ਹੁੰਦਾ ਜੀ।
ਜੀ। ਜੀ।
ਅਸੀਂ ਲੋਕਾਂ ਨੂੰ ਪਰੇਸ਼ਾਨ ਕਰਨ ਲਈ ਨਹੀਂ, ਸਰਕਾਰ ਦਾ ਧਿਆਨ ਖਿੱਚਣ ਲਈ ਆ, ਕਿਉਂਕਿ ਸਰਕਾਰਾਂ ਇੱਦਾਂ ਦੀਆਂ ਬਣ ਗਈਆਂ, ਜਿੱਦਾਂ ਕਹਿੰਦੇ ਹੁੰਦੇ ਆ ਕਿਸਾਨ ਵੀ ਤੋਕੜ ਮੱਝ ਵਾਲਾ ਸੁਭਾਅ ਆ, ਵੀ ਪਹਿਲਾਂ ਵੰਡਣਾ ਅਸੀਂ ਕੋਸ਼ਿਸ਼ ਕਰਦੇ ਵੀ ਪਤਿਆ ਕੇ ਸਾਡਾ ਮੰਗ ਮੰਨ ਲੈਣ, ਜਦੋਂ ਉਹ ਨਹੀਂ ਮੰਨਦੇ ਥੋੜ੍ਹਾ ਜਿਹਾ ਡਰਾਵਾ ਦਿੰਦੇ ਹਾਂ, ਜਦੋਂ ਉਹ ਵੀ ਨਹੀਂ ਮੰਨਦੇ ਫਿਰ ਉਹ ਜਿਹੜਾ ਨਾ ਡੰਡੇ ਵਾਲਾ ਸਿਸਟਮ ਹੈ ਮੱਝ ਗਾਂ ਦਾ, ਉਹ ਸਰਕਾਰਾਂ ਨੇ ਰਿਵਾਜ ਪਾ ਲਿਆ ਵੀ ਜਿੰਨਾ ਚਿਰ ਨੱਕ ਦੀ ਚੋ ਕੇ ਮੂੰਹ 'ਚ ਨਹੀਂ ਪੈਂਦੀ ਉਨਾ ਚਿਰ ਸੁਣੋ ਇਹਨਾਂ ਨੂੰ, ਬੋਲੀ ਜਾਣ ਜਿਹੜੇ ਬੋਲਦੇ ਆ।
ਬਿਲਕੁਲ। ਜੀ। ਹਾਂਜੀ। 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 ਜੀ। ਜੀ ਜੀ ਜੀ। ਚਲੋ, ਵੱਖ-ਵੱਖ ਮੁੱਦਿਆਂ ਤੇ ਤੁਸੀਂ ਵਿਸਤਾਰ ਨਾਲ ਚਰਚਾ ਕੀਤੀ ਹੈ। ਇੱਕ ਮੁੱਦਾ ਬਹੁਤ ਅਹਿਮ ਹੈ। ਅਸੀਂ ਪੰਜਾਬ 'ਚ ਵੱਡੇ ਤੌਰ ਤੇ ਝੋਨਾ ਬੀਜਦੇ ਹਾਂ, ਪਰ ਪੰਜਾਬ ਦੇ ਲੋਕ ਉਹ ਝੋਨਾ ਖਾਂਦੇ ਨਹੀਂ, ਜਾਂ ਕਹਿ ਲਈਏ ਕਿ ਦੁਨੀਆ ਭਰ ਵਿੱਚ ਸਭ ਤੋਂ ਵੱਡਾ ਝੋਨਾ ਚੌਲ ਐਕਸਪੋਰਟ ਕਰਨ ਵਾਲਾ ਦੇਸ਼ ਜਿਹੜਾ ਭਾਰਤ ਹੈ। ਅਸੀਂ ਪੰਜਾਬੀ ਉਹਦੇ ਵਿੱਚ ਲਗਭਗ 35% ਕੰਟਰੀਬਿਊਟ ਕਰਦੇ ਹਾਂ ਸਾਰੇ ਭਾਰਤ ਵਿੱਚ। ਉਹ ਝੋਨਾ ਸਾਡਾ ਪਾਣੀ ਮੁਕਾਈ ਜਾ ਰਿਹਾ ਹੈ ਔਰ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਦਬਾਅ ਪਾ ਰਹੀਆਂ ਨੇ ਕਿ ਸਾਨੂੰ MSP ਦਿੱਤੀ ਜਾਵੇ, ਹੋਰ ਫਸਲਾਂ ਆਲਟਰਨੇਟਿਵ ਅਸੀਂ ਬੀਜੀਏ। ਕਿਸਾਨ ਜਥੇਬੰਦੀਆਂ ਇਸ ਗੱਲ ਨੂੰ ਜਿਹੜੀ ਲੋਕਾਂ ਦੇ ਪੱਖ 'ਚ ਹੈ ਕਿ ਝੋਨਾ ਪਾਣੀ ਖਤਮ ਕਰ ਰਿਹਾ ਹੈ ਤੇ MSP ਨਹੀਂ ਮਿਲ ਰਹੀ, ਇਹਨੂੰ ਵੀ ਲੋਕਾਂ ਤੱਕ ਸਮਝਾ ਨਹੀਂ ਸਕੀ। ਕਿਹੜੀ ਮਜਬੂਰੀ 'ਚ ਤੁਹਾਨੂੰ ਝੋਨਾ ਬੀਜਣਾ ਪੈ ਰਿਹਾ, ਇਹ ਤੇ ਪਾਣੀ ਦਾ ਇਹਨਾਂ ਕੀ ਸੰਬੰਧ ਹੈ, ਇਹ ਸਾਨੂੰ ਸਮਝਾ ਸਕੋਗੇ?
ਡਾਕਟਰ ਸਾਹਿਬ, ਪਹਿਲੀ ਗੱਲ ਤਾਂ ਅਸੀਂ ਝੋਨਾ ਕਦੇ ਮੰਗਿਆ ਨਹੀਂ, ਅਸੀਂ ਫਸਲ ਕਦੇ ਡਿਮਾਂਡ ਕਰਕੇ ਨਹੀਂ ਲਿਆਂਦੀ, ਕਿਉਂਕਿ ਪੰਜਾਬ ਦਾ ਕਿਸਾਨ ਬਹੁਤ ਹਿੰਮਤੀ ਆ।
ਜੀ। ਜੀ। ਜੀ।
ਸਾਡੇ ਵਰਗੀ ਦੁਨੀਆ ਭਰ 'ਚ ਜ਼ਮੀਨ ਨਹੀਂ, ਪੰਜਾਬ ਵਰਗੀ ਜਿੱਥੇ ਹਰ ਫਸਲ ਪੈਦਾ ਹੁੰਦੀ ਹੈ, ਕੋਈ ਵੀ ਪੈਦਾ ਕਰ ਲਵੇ।
ਹਾਂਜੀ। ਜੀ। ਜੀ।
ਕਿਸਾਨਾਂ ਨੇ ਬੜੇ ਟਰਾਇਲ ਕੀਤੇ ਆ, ਜੇ ਕਿਸੇ ਨੇ ਕਿਹਾ ਅੰਗੂਰ ਪੈਦਾ ਕਰੋ, ਅੰਗੂਰ ਕਰਤੇ, ਕਿਸੇ ਨੇ ਕਿੰਨੂ ਕਿਹਾ, ਕਿੰਨੂ ਪੈਦਾ ਕਰਤੇ, ਪਰ ਉਹਦੀ ਮਾਰਕੀਟ ਕਿੱਥੇ ਆ?
ਜੀ। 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 ਜੀ।
ਅਸੀਂ ਬੜੀ ਕੋਸ਼ਿਸ਼ ਕੀਤੀ ਸਾਨੂੰ ਮੱਕੀ ਦੇ ਦਿਓ, ਮੱਕੀ ਦੀ ਮਾਰਕੀਟ ਕੋਈ ਨਹੀਂ, ਰੇਟ 2000, ਵਿਕਦੀ 700 ਨੂੰ ਆ।
ਜੀ। ਹਾਂਜੀ। ਹਾਂਜੀ। 700 ਨੂੰ।
ਇੱਦਾਂ ਹੀ ਬਾਸਮਤੀ 'ਤੇ ਬੜਾ ਹੀ ਜ਼ੋਰ ਦੇ ਰਹੇ ਹਾਂ, ਜਿਹੜੀ ਪਾਣੀ ਬਹੁਤ ਘੱਟ ਖਾਂਦੀ ਆ, ਕਿਉਂਕਿ ਬਰਸਾਤ ਸ਼ੁਰੂ ਹੋ ਜਾਂਦੀ ਆ, ਟਾਈਮ ਥੋੜ੍ਹਾ ਲੈਂਦੀ ਆ, ਉਸ ਵੇਲੇ ਬਰਸਾਤਾਂ ਸ਼ੁਰੂ ਹੋ ਜਾਂਦੀਆਂ, ਬਾਸਮਤੀ ਦੀ ਕੋਈ ਖਰੀਦਦਾਰ ਨਹੀਂ ਕਰ ਰਿਹਾ।
ਜੀ। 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 ਜੀ।
ਤੁਹਾਨੂੰ ਚੇਤਾ ਹੋਣਾ ਇੱਥੇ ਹਾਲਾਂਕਿ ਬਾਦਲ ਸਰਕਾਰ ਸੀ, 1509 ਕਿਸਮ ਇੱਕ ਬਾਸਮਤੀ ਦੀ।
ਜੀ।
ਝਾੜ ਵੀ ਚੰਗਾ ਦਿੰਦੀ ਹੈ।
ਜੀ।
ਸਾਡੀ ਸਰਕਾਰ ਨੇ ਕਹਿ ਤਾ ਬਾਸਮਤੀ ਹੈ ਨਹੀਂ।
ਅੱਛਾ ਜੀ।
ਸਾਨੂੰ ਰੇਲਾਂ ਰੋਕਣੀਆਂ ਪਈਆਂ। ਅਸੀਂ ਇੱਥੇ 7 ਦਿਨ ਲਈ ਅੰਮ੍ਰਿਤਸਰ ਦੇ ਰਈਏ ਲਾਗੇ ਮੁੱਛਲ ਪਿੰਡ 'ਚ ਰੋਕੀ ਸੀ।
ਜੀ।
ਉਹਦਾ ਹੱਲ ਕੀ ਕੱਢਿਆ ਬਾਦਲ ਸਰਕਾਰ ਨੇ?
ਜੀ।
ਬਜਾਏ ਸਾਡੀਆਂ ਗੱਲਾਂ ਸੁਣਦੇ, ਉਹ ਜਿਹੜਾ ਇੱਥੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅਗਨ ਭੇਟ ਕੀਤਾ ਸੀ ਨਾ, ਉਹਦੇ ਅੰਗ ਖਿਲਾਰੇ ਸੀ।
ਹਾਂਜੀ। ਜੀ, ਜੀ। ਜੀ।
ਉਹ ਸਰਕਾਰ ਦਾ ਪਲਾਨ ਦਾ ਹਿੱਸਾ ਸੀ।
ਹਾਂ, ਤੁਹਾਡਾ ਐਜੀਟੇਸ਼ਨ ਕਰਬ ਕਰ ਦੋ।
ਐਜੀਟੇਸ਼ਨ ਤੋਂ ਧਿਆਨ ਦੂਜੇ ਪਾਸੇ ਲਾਉਣ ਲਈ।
ਹਾਂਜੀ ਹਾਂਜੀ।
ਉਹ ਕਹਿੰਦੇ ਇਹ ਬਾਸਮਤੀ ਹੈ ਨਹੀਂ।
ਹਾਂਜੀ।
ਜਦੋਂ ਇੰਨੇ ਦਾ ਐਜੀਟੇਸ਼ਨ ਚੱਲ ਗਈ, ਮੁੜ ਕੇ ਕਹਿੰਦੇ ਚਲੋ ਝੋਨੇ ਦੇ ਭਾਅ ਖਰੀਦ ਲੈਂਦੇ।
ਅੱਛਾ ਜੀ।
ਉਹ ਨਹੀਂ ਕਹਤਾ ਬਾਸਮਤੀ ਨੂੰ, ਨਾ ਇਹ ਬਾਸਮਤੀ ਨਾ ਝੋਨਾ, ਤੁਸੀਂ ਬਿਜਾਈ ਕਿਉਂ ਫਿਰ?
ਹਾਂਜੀ। ਹਾਂ, ਬਿਲਕੁਲ।
ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਵੀ ਅਸੀਂ ਇਹ ਕਹਿੰਦੇ ਹਾਂ ਝੋਨਾ ਅਸੀਂ ਬੀਜਣ ਨੂੰ ਤਿਆਰ ਨਹੀਂ, ਸਾਡਾ ਨੁਕਸਾਨ ਹੈ, ਸਾਡਾ ਪਾਣੀ ਥੱਲੇ ਜਾ ਰਿਹਾ।
ਜੀ।
ਪਰ ਅਸੀਂ ਇਹ ਕਹਿੰਦੇ ਹਾਂ ਵੀ ਜਿੰਨਾ ਪ੍ਰੋਫਿਟ ਝੋਨੇ 'ਚੋਂ ਹੁੰਦਾ, ਸਾਨੂੰ ਕੀਮਤ ਉਸ ਹਿਸਾਬ ਨਾਲ ਕਿਸੇ ਵੀ ਫਸਲ ਲਈ ਦੇ ਦਿਓ, ਅਸੀਂ ਉਹ ਬਦਲਣ ਨੂੰ ਤਿਆਰ ਹਾਂ, ਝੱਟ ਬੈਠੇ ਹਾਂ।
ਜੀ। ਜੀ। ਠੀਕ ਹੈ।
ਇਹ ਸਰਕਾਰਾਂ ਇਸ ਪਾਸੇ ਧਿਆਨ ਨਹੀਂ ਦੇ ਰਹੀਆਂ। ਪਾਣੀ ਬਾਰੇ ਮੈਂ ਕਹਿਣਾ ਚਾਹੁੰਦਾ, ਪਾਣੀ ਥੱਲੇ ਜਾਣ ਦਾ ਕਾਰਨ ਇਕੱਲੀ ਖੇਤੀਬਾੜੀ ਨਹੀਂ,
ਜੀ। ਜੀ।
ਕੰਸਟਰਕਸ਼ਨ ਅਤੇ ਇੰਡਸਟਰੀ।
ਜੀ।
ਜਿੰਨਾ ਖੇਤੀ ਪਾਣੀ ਵਰਤਦੀ ਓਨਾ ਹੀ ਵਰਤਦੀ, ਓਨਾ ਹੀ ਵਰਤਦੀ ਆ।
ਉਹਨਾਂ ਵਰਤੀ। ਬਿਲਕੁਲ।
ਔਰ ਉਹਨੂੰ ਪੋਲਿਊਟ ਕਰਕੇ ਸਿੱਟਦੀ ਦਰਿਆਵਾਂ 'ਚ, ਨਾਲਿਆਂ ਦੇ ਵਿੱਚ।
ਹਾਂਜੀ, ਬਿਲਕੁਲ।
ਖੇਤੀਬਾੜੀ ਪੋਲਿਊਟ ਨਹੀਂ ਕਰਦੀ, ਪੋਲਿਊਟ ਨਹੀਂ ਕਰਦੀ।
ਪੋਲਿਊਟ ਨਹੀਂ ਕਰਦੀ। ਹਾਂਜੀ।
ਗੰਦਾ ਨਾਲਾ ਤੁਹਾਡੇ ਆ ਚੱਲਦਾ, ਬੁੱਢਾ ਨਾਲਾ ਚੱਲਦਾ, ਘੱਗਰ ਦਰਿਆ ਚੱਲਦਾ, ਪਾਣੀ ਵੱਲ ਦੇਖਣ ਨੂੰ ਜੀਅ ਨਹੀਂ ਕਰਦਾ, ਚਿੱਟੀ ਵੇਈਂ ਦੀ ਕਾਲੀ ਵੇਈਂ ਬਣਾਤੀ ਆ।
ਹਾਂਜੀ। ਹਾਂਜੀ।
ਇਹ ਇੰਡਸਟਰੀ ਕਰਕੇ ਹੋਇਆ ਨਾ ਸਾਰਾ ਕੁਛ।
ਕਾਲੀ ਵੇਈਂ ਬਣਾ। ਬਿਲਕੁਲ ਬਿਲਕੁਲ।
ਜਿਹੜਾ ਪਾਣੀ ਦਾ ਸਿਸਟਮ ਆ, ਇਹ ਰੀਚਾਰਜ ਦੀ ਪ੍ਰੋਬਲਮ ਆ।
ਹਾਂਜੀ।
ਜੇ ਤੁਸੀਂ ਜਿੰਨਾ ਪਾਣੀ, ਕੁਦਰਤ ਦਾ ਇੱਕ ਅਸੂਲ ਆ, ਜਿੰਨਾ ਪਾਣੀ ਮੀਂਹ ਪੈਂਦਾ ਉਹਦਾ ਇੱਕ ਤੁਪਕਾ ਸਮੁੰਦਰ 'ਚ ਨਹੀਂ ਜਾਣਾ ਚਾਹੀਦਾ ਅਤੇ ਅਸੂਲ ਮੁਤਾਬਕ ਇੱਕ ਤੁਪਕਾ ਧਰਤੀ ਵਿੱਚੋਂ ਕੱਢਣਾ ਨਹੀਂ ਚਾਹੀਦਾ।
ਹਾਂਜੀ। ਹਾਂ, ਨਹੀਂ ਕੱਢਣਾ ਚਾਹੀਦਾ।
ਤੁਸੀਂ ਇਸ ਪਾਣੀ ਨੂੰ ਵੱਡੀਆਂ ਝੀਲਾਂ ਬਣਾ ਸਕਦੇ ਆ, ਤੁਸੀਂ ਦਰਿਆਵਾਂ ਨੂੰ ਚੈਨਲਾਈਜ਼ ਕਰਕੇ ਉਹ 'ਚ ਬੰਨ੍ਹ ਲਾ ਸਕਦੇ ਆ।
ਹਾਂਜੀ। ਹਾਂਜੀ।
ਤੁਸੀਂ ਵੱਡੇ ਜਿੱਦਾਂ ਰਾਜਸਥਾਨ ਦੇ ਵਿੱਚ ਉਹਨਾਂ ਨੇ 4-4 ਕਨਾਲ ਦੇ ਛੱਪੜ ਕਹਿ ਲਓ, ਤਲਾਅ ਬਣਾਏ ਆ, ਮੀਂਹ ਵੇਲੇ ਉਹ ਪਾਣੀ ਜਮ੍ਹਾਂ ਕਰ ਲੈਂਦੇ ਆ, ਬਾਅਦ 'ਚੋਂ ਯੂਜ਼ ਕਰ ਲੈਂਦੇ ਆ।
ਤਲਾਅ ਬਣਾ ਲਿਆ। ਹਾਂਜੀ। ਹਾਂਜੀ।
ਇਹ ਸਾਡੇ ਅੱਗੇ ਸੜਕਾਂ ਦੇ ਨਾਲ ਨਾਲ ਤੁਹਾਨੂੰ ਚੇਤਾ ਹੋਣਾ ਛੋਟੇ ਹੁੰਦਿਆਂ ਨੂੰ, ਨਾਲ ਨਾਲ ਏਡੀ ਏਡੀ ਖਾਈ ਪੱਟੀ ਹੁੰਦੀ ਸੀ, ਉੱਥੋਂ ਪੱਟ ਕੇ ਮਿੱਟੀ ਪਾਉਂਦੇ ਸੀ ਸੜਕ 'ਤੇ, ਨਾਲੇ ਤਾਂ ਮੇਟਾਂ ਨੂੰ ਨੌਕਰੀ ਮਿਲੀ ਸੀ, ਨਾਲੇ ਸੜਕਾਂ ਨਹੀਂ ਟੁੱਟਦੀਆਂ, ਨਾਲ ਪਾਣੀ ਬਰਸਾਤ ਰੀਚਾਰਜ ਹੁੰਦਾ ਸੀ।
ਹਾਂਜੀ। ਖਾਈ ਹੁੰਦੀ ਸੀ। ਹਾਂਜੀ। ਹਾਂਜੀ। ਹਾਂ, ਨਾਲ ਸੜਕਾਂ ਨਾਲੇ ਪਾਣੀ ਇਕੱਠਾ ਹੁੰਦਾ। ਹਾਂ, ਹਾਂਜੀ, ਰੀਚਾਰਜ।
ਉਹ ਰੀਚਾਰਜਿੰਗ ਸਿਸਟਮ ਹੀ ਖਤਮ ਕਰਤਾ।
ਹਾਂਜੀ।
ਇੱਕ ਸਰਵੇ ਮੁਤਾਬਕ ਇਹ ਆ ਵੀ ਕੰਢੀ ਇਲਾਕੇ ਦੇ ਵਿੱਚ ਉਹ ਨਹਿਰ ਦੀ ਮੰਗ ਲਈ ਕੱਲ੍ਹ ਪਰਸੋਂ ਉਹਨੇ ਮੁਜ਼ਾਹਰਾ ਕੀਤਾ, 2 ਨਹਿਰਾਂ ਮਨਜ਼ੂਰ ਹੋਈਆਂ ਉੱਥੇ ਕੰਢੀ ਦੇ ਇਲਾਕੇ 'ਚ।
ਜੀ।
ਪਰ ਜੇ ਕੰਢੀ ਦੇ ਇਲਾਕੇ ਚੈੱਕ ਬੰਨ ਲਾ ਤੇ ਜਾਣ, ਉਹ 'ਤੇ ਕੋਈ ਖਰਚਾ ਨਹੀਂ ਆਉਂਦਾ, ਕੋਈ ਬੋਰ ਨਹੀਂ ਕਰਨਾ, ਕੋਈ ਤੁਸੀਂ ਉੱਤੇ ਬੰਨ੍ਹ ਨਹੀਂ ਲਾਉਣੇ, ਮਿੱਟੀ ਦਾ ਬੰਨ੍ਹ ਲਾਉਣਾ, ਉਹਦੇ ਬਾਰੇ ਪਾਈਪ ਲਾ ਦਿਓ, ਤੁਸੀਂ ਧਮਾਣੇ ਚੱਲ ਜਾਓ ਜਿੱਥੇ ਪਿਆਰਾ ਸਿੰਘ ਭਨਿਆਰਾ ਆ, ਉਸ ਪਿੰਡ ਵਿੱਚ ਬੰਨ੍ਹ ਲੱਗਾ ਆ, ਚੈੱਕ ਬੰਨ੍ਹ, ਉਹ ਪਿੰਡ ਦਾ ਸਾਰਾ ਪਾਣੀ ਸਿੰਜੀ ਜਾਂਦਾ ਇਹ ਜਿਹੜਾ ਪਿੱਛੋਂ ਆਉਂਦਾ।
ਹਾਂਜੀ। ਜੀ। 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 ਹਾਂਜੀ। ਅੱਛਾ ਜੀ। ਜੀ। ਹਾਂਜੀ।
ਜੇ ਤੁਸੀਂ ਉਹਦਾ ਤੀਜਾ ਹਿੱਸਾ ਵੀ ਪਾਣੀ ਕੰਟਰੋਲ ਕਰ ਲਵਾਂ ਇਕੱਲਾ ਕੰਢੀ ਏਰੀਏ ਦਾ, ਤੇ ਪਾਣੀ ਥੱਲਿਓਂ ਗਿੱਠ ਗਿੱਠ ਉੱਪਰ ਆ ਜਾਊ,
ਜੀ। ਹਾਂਜੀ। ਜੀ।
ਗਿੱਠ ਗਿੱਠ ਨਹੀਂ ਆ ਜਾਊ, ਧਰਤੀ ਦੇ ਗਿੱਠ ਗਿੱਠ ਖੜਾ ਹੋ ਜਾਊ।
ਅੱਛਾ ਅੱਛਾ ਅੱਛਾ
ਜੇ ਇਕੱਲਾ ਕੰਢੀ ਦਾ ਪਾਣੀ ਸਾਂਭ ਲਈਏ।
ਹਾਂ, ਸੋ ਤੁਸੀਂ ਸਾਡੇ ਸਟੂਡੀਓ 'ਚ ਆਏ, ਅਸੀਂ ਤੁਹਾਡੇ ਤਹਿ ਦਿਲ ਤੋਂ ਧੰਨਵਾਦੀ ਹਾਂ। ਸੋ ਸਾਡੇ ਵਿਚਾਰ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ, ਆਪਣੇ ਸੁਝਾਅ ਲਿਖ ਕੇ ਜਾਂ ਫੋਨ ਕਰਕੇ ਸਾਨੂੰ ਜ਼ਰੂਰ ਦੇਣਾ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਡਾਕਟਰ ਸਾਹਿਬ, ਸ਼ੁਕਰੀਆ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।